ਕੰਮ ਕਰ ਲਿਆ, ਭਾਬੀ ਪਤਾ ਨਹੀਂ ਕੀ ਕਰਦੇ ਪਏ ਨੇ। ਮੈਨੂੰ ਤਾਂ ਅੱਜ ਕਿੰਨੇ ਦਿਨ ਹੋ ਗਏ ਆ ਲੋਹੜੀ ਦੀ ਆਈ ਹੋਈ ਆ। ਹਾਏ, ਕਿੰਨੇ ਦਿਨ ਹੋ ਗਏ ਮੈਂ ਵੀ ਕਿਤੇ ਲੋਹੜੀ ਦੀ ਆਈ ਹੋਈ ਆ। ਵੈਸੇ ਮੈਨੂੰ ਹੁਣ ਜਾਣਾ ਚਾਹੀਦਾ ਹੈ। ਚਲੋ ਕੋਈ ਨਾ। ਭੂਆ ਜੀ ਆ ਗਏ ਨੇ।
ਆਹੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਝਾੜੂ ਲਾ।
ਹਾਂਜੀ, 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 ਆ ਜਾਓ।
ਆਹੋ, ਤੂੰ ਕਦੋਂ ਆਈ?
ਭੂਆ ਜੀ, ਮੈਂ ਤੇ ਲੋਹੜੀ ਤੇ ਆਈ ਆ।
ਅੱਛਾ, ਇੰਨਾ ਟਾਈਮ ਹੋ ਗਿਆ ਤੈਨੂੰ ਆਈ ਨੂੰ?
ਹਾਂਜੀ ਭੂਆ ਜੀ, ਬਸ ਫਿਰ ਮੈਂ ਕਿਹਾ ਚਲੋ ਥੋੜੇ ਦਿਨ ਰਹਿ ਆਉਣੀ ਮੰਮੀ ਕੋਲ।
ਅੱਛਾ, ਅੱਛਾ, ਹੋਰ?
ਹਾਂਜੀ, ਲੋਹੜੀ ਤੇ ਆਈ ਹੋਈ ਸਾਂ।
ਹਾਂ, ਮੰਮੀ ਅੰਦਰ ਹੀ?
ਹਾਂਜੀ, ਆ ਜਾਓ, ਅੰਦਰ ਹੀ ਆ।
ਵਹੁਟੀ ਇੱਥੇ ਹੀ ਆ?
ਹਾਂਜੀ, ਹਾਂਜੀ।
ਅੱਛਾ।
ਆ ਜਾਓ ਭੂਆ।
ਫੱਟ ਮਾਰਤਾ।
ਨਾ ਤੂੰ ਤਾਂ ਖਲੋਣ ਵੀ ਨਹੀਂ ਦਿੱਤਾ ਤੇ ਤੂੰ ਕਹਿੰਦੀ ਹਾਏ, ਨਾ ਕੋਈ ਫੋਨ, ਨਾ ਕੋਈ ਕੁਛ, ਦੱਸ। ਫੋਨ ਦਾ ਕੀ ਹੈ ਵੀ ਫੋਨ ਨਹੀਂ ਕੀਤਾ ਤੇ ਆ ਗਈ ਤੇ ਚੱਲ।
ਫੋਨ ਕੀਤਾ ਹੋਵੇ ਨਾ ਤਾਂ ਓਨੇ ਜਣੇ ਹੀ ਘਰੇ ਨਾ ਹੁੰਦੇ ਤੇ ਤੂੰ
ਚੱਲ ਕੋਈ ਨਾ, ਫੇਰ ਕੀ ਸੀ, ਘਰੇ 100 ਜਾਣੇ।
ਭੂਆ ਜੀ, ਲਓ ਪਾਣੀ।
ਹੈ ਨਾ, 100 ਜਾਣੇ, 100।
ਉਹ ਫਿਰ ਗੇਟ ਖੜਕਾਉਂਦੀ ਰਹਿੰਦੀ, ਟੱਲੀਆਂ ਖੜਕਾਉਂਦੀ।
ਨਹੀਂ, ਨਹੀਂ, ਐ ਨਹੀਂ ਹੁੰਦਾ, ਗੇਟ ਗੂਟ ਨਹੀਂ ਖੜਕਾਉਂਦੀ। 100 ਇੱਥੇ ਰਿਸ਼ਤੇਦਾਰੀਆਂ, ਗਵਾਂਢ ਆ। ਕਿੱਧਰ ਗਈ ਵਹੁਟੀ?
ਉਹ ਕੰਮ ਕੁਮ ਕਰਦੇ ਹੋਣੇ ਭੂਆ ਜੀ, ਕੱਪੜੇ ਕੁਪੜੇ ਧੋਂਦੇ ਹੋਣੇ।
ਉਹ ਵੀ
ਉਹਨੂੰ ਪਤਾ ਹੀ ਨਹੀਂ ਲੱਗਾ ਭੂਆ ਆਈ ਆ।
ਉਹ ਵੀ ਮਨ ਮਰਜ਼ੀਆਂ ਦੇ ਸੌਦੇ ਕਰਦੀ ਫਿਰਦੀ ਆ, ਕਿਹੜਾ ਕੋਈ ਇੱਥੇ ਹੋਇਆ।
ਉਹਨੂੰ ਤੇ ਚਾਅ ਚੜ੍ਹ ਜਾਂਦਾ ਹੁੰਦਾ, ਭੂਆ ਆਈ, ਭੂਆ ਆਈ।
ਕੰਮ ਵੀ ਕਰਨਾ ਹੁੰਦਾ ਭੂਆ ਜੀ, ਕੰਮ ਕਰਦੇ ਪਏ ਨੇ। ਮੈਂ ਚਾਹ ਧਰ ਕੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ, ਰਾਜੀ ਰਹੋ, ਸਦਾ ਸੁਹਾਗਣ ਰਹੋ।
ਹੋਰ ਠੀਕ ਹੋ?
ਹਾਂ, ਠੀਕ ਹੈ, ਠੀਕ ਹੈ, ਹਾਂ। ਹੋਰ?
ਬਸ ਠੀਕ ਆ।
ਹਾਂ, ਹੋਰ ਕਿੱਥੇ ਸੀ ਤੂੰ?
ਤੁਸੀਂ ਆ ਗਏ? ਚਲੋ ਬਹੁਤ ਵਧੀਆ ਕੀਤਾ। ਮੈਂ ਕੱਪੜੇ ਸੁੱਕਣੇ
ਮੈਂ ਤਾਂ ਅੱਗੇ ਕਹਿੰਦੀ, ਮੈਂ ਕਿਹਾ ਉਹਨੂੰ ਪਤਾ ਲੱਗਿਆ ਨਾ ਭੂਆ ਆਈ ਆ, ਤੇ ਉਹਨੇ ਤੇ ਖੋਹ ਆਉਣੀ ਆ। ਆ ਵੇਖ ਲੈ ਜਾਂਦੀ।
ਕੀ ਹੋ ਗਿਆ?
ਮੱਚ ਹੀ ਗਈ ਆਈ ਆ ਤੇ ਕਹਿੰਦੀ ਆ, ਤੂੰ ਤਾਂ ਫੋਨ ਨਹੀਂ ਕਰਦੀ।
ਹੈਂ?
ਹੈਂ, ਤੂੰ ਤਾਂ ਫੋਨ ਕਰਕੇ ਨਹੀਂ ਆਈ, ਇਸ ਤਰ੍ਹਾਂ ਆ ਗਈ ਉੱਠ ਕੇ। ਤੇ ਫਲਾਣਾ ਚ ਘਰ ਨਾ ਹੁੰਦੇ ਤੇ ਉਹ ਟੱਲੀਆਂ ਖੜਕਾਉਂਦੀਆਂ, ਤੂੰ ਗੇਟ ਖੜਕਾਉਂਦੀ। ਜੀ ਨੇ ਭਰਿਆ ਘਰ ਆ, ਕੋਈ ਵੀ ਜੀ ਨਾ ਘਰ ਹੁੰਦਾ, ਨਹੀਂ ਤੇ ਗਵਾਂਢ ਸੀ ਸਾਰਾ। ਤੇ ਕੁੜੇ ਉਹ
ਇਹ ਵੇਖਣ ਨਹੀਂ ਠੀਕ ਆਣਾ, ਮੈਨੂੰ ਠੀਕ ਕਰਨਾ ਪੈਣਾ ਭੂਆ ਜੀ ਇਹਨੂੰ। ਮੈਂ ਕਰ ਦੂੰਗੀ ਠੀਕ ਆਪਣੇ ਆਪ, ਦੇਖੀ ਸਹੀ ਇਹ।
ਜਦੋਂ ਇਹਦੇ ਆਪਦੇ ਭੈਣ ਭਰਾ ਹੁੰਦੇ ਨੇ ਨਾ।
ਕੋਈ ਨਾ, ਤੂੰ ਚੁੱਪ ਕਰ ਜਾ। ਕੋਈ ਗੱਲ ਨਹੀਂ ਹੈਗੀ, ਮੈਂ ਕਰੂੰਗੀ ਗੱਲ।
ਤੇ ਕੁੜੇ ਮੈਂ ਆ ਗਈ ਆ, ਦੱਸ।
ਨਹੀਂ, ਨਹੀਂ ਭੂਆ ਜੀ, ਤੁਸੀਂ ਜਿੰਨਾ ਟਾਈਮ ਮਰਜ਼ੀ ਰਹੋ, ਤੁਸੀਂ ਬੈਠੋ, ਮੈਂ ਚਾਹ ਪਾਣੀ ਬਣਾਉਣੀ ਹੈ।
ਐਡੀ ਵਿਗੜੀ ਹੋਈ ਉਹ, ਅੱਜ ਮੇਰਾ ਭਰਾ ਨਹੀਂ ਹੈਗਾ ਤੇ ਵੇਖੇ ਕੀ ਕਰਦੀ ਹੈ। ਜੇ ਮੇਰਾ ਭਰਾ ਹੁੰਦਾ ਨਾ,
ਸਾਰੀ ਉਮਰ ਇਹਦਾ ਇਹੀ ਕੰਮ ਤਾਂ ਰਿਹਾ, ਸਾਰੀ ਉਮਰ ਇਹੀ ਕੰਮ ਰਿਹਾ।
ਆਹੋ, ਉਹਨੇ ਡਾਂਗਾਂ ਖਾਂਦੀ ਸੀ ਨਾ।
ਆਪਦੀਆਂ ਭੈਣਾਂ ਨੂੰ ਜਦ ਭੈਣਾਂ ਆ ਜਾਂਦੀਆਂ ਨੇ, ਜਦ ਤੱਕ ਕਹਿੰਦੀ ਆ, ਲੈ ਮੇਰੀ ਭੈਣ ਆਈ ਆ, ਆ ਜਾਈਂ ਅਮਰਜੀਤ ਸਮੋਸੇ ਲੈ ਕੇ ਆਈਂ, ਜਾਈਂ ਆ ਮਠਿਆਈ ਵੀ ਲਿਆਈਂ ਫਲਾਨੀ ਜਗ੍ਹਾ ਤੋਂ।
ਕਿੰਨੀਆਂ ਰੱਖੇਗੀ ਕੁਛ ਤੇ ਮੈਨੂੰ ਤੇ ਉਹ ਕੁੜੀ ਨੇ ਪਾਣੀ ਪਿਆਇਆ, ਕੁੜੀ ਵੀ ਬੋਲਦੀ, ਚੱਲ ਭੂਆ ਕੋਈ ਗੱਲ ਨਹੀਂ, ਕੋਈ ਨਾ, ਮਾਂ ਵਰਗੀ ਆ ਕਿ।
ਅੱਛਾ, ਸੰਦੀਪ ਵੀ ਬੋਲਦੀ ਸੀ?
ਨਹੀਂ ਭੂਆ, ਚੱਲ ਕੋਈ ਗੱਲ ਨਹੀਂ, ਮੈਂ ਕਹਿੰਦੀ ਨਾ ਵਹੁਟੀ ਕਿੱਥੇ ਗਈ ਆ?
ਹਾਂ।
ਵਹੁਟੀ ਕਿੱਥੇ ਗਈ ਆ? ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਦਾ। ਹਾਂਜੀ, ਤੇ ਤੂੰ ਕਿੰਨਾ ਮੇਰੇ ਨਾਲ ਕਰਦੀ ਹੈ ਪਿਆਰ, ਜਿਹੜਾ ਪਿਆਰ ਕਰੇ। ਤੇ ਉਹ ਕਹਿੰਦੀ ਭੂਆ ਕੰਮ ਵੀ ਤੇ ਕਰਨੇ ਹੁੰਦੇ ਆ ਨਾ, ਇਹ ਵੀ ਮਾਂ ਵਰਗੀ ਆ।
ਚਲੋ ਕੋਈ ਮੈਂ ਕਰਦੀ ਆਂ ਗੱਲ।
ਹਾਂ।
ਆਪਦੀ ਵੀ ਤਾਂ ਆਈ ਹੋਈ ਆ। ਸੰਦੀਪ ਨੂੰ ਕਿੰਨੇ ਦਿਨ ਹੋ ਗਏ, ਲੋਹੜੀ ਦੇ ਟਾਈਮ ਦੀ ਆਈ ਆ।
ਮੈਂ ਪੁੱਛਿਆ ਨਾ।
ਹਾਂ।
ਮੈਂ ਕਿਹਾ ਤੂੰ ਕਦੋਂ ਆਈ? ਮੈਂ ਕਹਿੰਦੀ ਮੈਂ ਤਾਂ ਲੋਹੜੀ ਦੀ ਇੱਥੇ ਆ। ਹੈਂ, ਉਹਨੂੰ ਕਰਦੀ ਤਾਂ ਵੇਖ ਲੈ ਤੂੰ ਇਹਦੇ ਕੰਮ। ਮੈਨੂੰ ਕਿੰਨਾ ਗੁੱਸਾ ਲੱਗਾ ਆ, ਕਿੰਨਾ ਮੈਨੂੰ ਹੋਇਆ ਏ।
ਚੱਲ ਕੋਈ ਨਾ ਮੈਂ ਕਰਦੀ ਆਂ, ਮੰਮੀ ਨਾਲ ਹੁਣੇ ਗੱਲ ਕਰਦੀ ਆਂ।
ਵੀ ਇਸ ਤਰ੍ਹਾਂ ਆਹੋ। ਚੱਲ ਚਾਹ ਚੂਹ ਬਣਾ ਲੈ, ਮੁੜ ਕੇ ਕਹੇਗੀ, ਫਿਰ ਕਹੇਗੀ ਆਉਂਦੀ ਨੇ ਕਲੇਸ਼ ਪਾ ਦਿੱਤਾ।
ਨਹੀਂ, ਚੱਲ ਮੈਂ ਚਾਹ ਵੀ ਬਣਾਉਣੀ ਆ, ਗੱਲ ਵੀ ਕਰੂੰ। ਮੰਮੀ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ। ਭੂਆ ਹਲੇ ਅੰਦਰ ਵੜੀ ਨਹੀਂ।
ਹਾਂ।
ਤੇ ਤੁਸੀਂ ਗੱਲਾਂ ਕੀ ਕਰਨ ਲੱਗ ਗਏ?
ਕੀ ਗੱਲਾਂ ਕੀਤੀਆਂ?
ਚਾਹ ਪਾਣੀ ਤੇ ਪੀ ਲਿਆ ਮੈਂ ਵਕੀਲ ਨਹੀਂ ਹੈਗੀ ਮੰਮੀ ਜੀ, ਮੇਰੀ ਗੱਲ ਸੁਣੋ।
ਤੂੰ ਮੇਰੇ ਤੇ ਵਕੀਲ ਏ?
ਆਏ ਗਏ ਦਾ ਮਾੜਾ ਮੋਟਾ ਲਿਹਾਜ਼ ਰੱਖ ਲਿਆ ਕਰੋ। ਉਹਨੂੰ ਆਲੇ ਨੂੰ ਚਾਹ ਪਾਣੀ ਤਾਂ ਪੁੱਛ ਲਓ। ਤੁਸੀਂ ਪਹਿਲਾਂ ਹੀ ਆਉਂਦਿਆਂ ਨੂੰ ਲੱਗ
ਪੀ ਲੂਗੀ ਚਾਹ ਪਾਣੀ। ਐਡਾ ਬੋਰਾ ਚੁੱਕ, ਤੈਨੂੰ ਨਹੀਂ ਪਤਾ ਐਡਾ ਬੋਰਾ ਚੁੱਕ ਕੇ ਆ ਗਈ।
ਬਸ ਕਰ ਮੰਮੀ, ਤੇਰੇ ਮੂਹਰੇ ਹੱਥ ਜੋੜਦੀ ਆਂ। ਚਾਹ ਬਣਾ ਕੇ ਲੈ ਕੇ ਆਉਣੀ ਆ, ਚੁੱਪ ਕਰਕੇ।
ਵਕੀਲ ਬਣੀ ਫਿਰਦੀ ਏ। ਹੈਂ? ਚੁਗਲੀਆਂ ਚੱਪੇ ਤੁਹਾਡੇ ਚੱਲਦੇ ਨੇ।
ਕੀ ਚੁਗਲੀਆਂ ਕਰਦੀਆਂ ਮੰਮੀ ਜੀ ਅਸੀਂ? ਹੁਣ ਨਾ ਕੁਛ ਕਹੀ।
ਨਹੀਂ, ਚਾਹ ਪਾਣੀ ਲਿਆ, ਜਾ ਤੂੰ।
ਜਾਨੀ।
ਹੈਲੋ। ਅੱਛਾ, ਠੀਕ ਹੈ। ਕਦੋਂ ਆਉਣੀ ਹੈ ਛੋਟੀ? ਅੱਛਾ, ਆ ਜਾ, ਆ ਜਾ ਤੂੰ। ਕੋਈ ਨਾ, ਰਹਿ ਜਾ 4 ਦਿਨ, ਕੋਈ ਨਾ, ਲਗਾ ਜਾ 4 ਦਿਨ, ਕੋਈ ਗੱਲ ਨਹੀਂ, ਫੇਰ ਕੀ ਹੈ, ਵਸਦੇ ਘਰਾਂ 'ਚ ਆਉਣਾ ਹੀ ਆ। ਹਾਂ ਤੇ ਸੰਦੀਪ ਇੱਥੇ ਹੀ ਆ, ਉਹਨੇ ਕਿੱਥੇ ਜਾਣਾ, ਜਾਵੇਗੀ ਮਨ ਮਰਜ਼ੀ ਦੇ ਨਾਲ। ਹਾਂ ਠੀਕ ਹੈ, ਆ ਜਾ। ਕਿੱਦਣ ਆਉਣੀ ਹੈ? ਕੋਈ ਨਾ, ਕੋਈ ਨਾ, ਆ ਜਾ, ਆ ਜਾ, ਕੋਈ ਨਾ, ਆ ਜਾ, ਆ ਜਾ, ਠੀਕ ਹੈ।
ਆਹ ਕੀ ਹੈ ਮੰਮੀ ਜੀ? ਕਿਹਨੂੰ ਫੋਨ ਕੀਤਾ ਤੁਸੀਂ ਹੁਣ?
ਉਹ ਛੋਟੀ ਆਉਣ ਡਈ ਆ ਮੇਰੇ ਨਾਲ।
ਮਾਸੀ ਆਉਂਦੀ ਪਈ ਆ ਛੋਟੀ।
ਆਹੋ, ਆਉਣ ਡਈ ਛੋਟੀ।
ਤੇ ਉਹਨੂੰ ਬੜੀ ਜਲਦੀ ਤੁਸੀਂ ਕਹਿੰਦੇ ਹੋ ਆ ਜਾਓ, ਆ ਜਾਓ। ਉਹ ਤੁਹਾਡੀ ਭੈਣ ਆ।
ਉਹ ਮੇਰੀ ਭੈਣ ਆ।
ਨਹੀਂ, ਫਿਰ ਇਹ ਸਾਡੇ ਬਾਪ ਦੀ ਭੈਣ ਆ।
ਹਾਂ, ਬਾਪ ਦੀ ਭੈਣ ਆ, ਰਵੇ ਬਾਪ ਦੀ ਭੈਣ।
ਕਿਉਂ, ਬਾਪ ਦੀ ਭੈਣ ਕਿਉਂ ਰਹੂਗੀ?
ਉਹ ਬੜਾ ਮੇਰੇ ਨਾਂ ਮੁਰੱਬੇ ਲਾ ਕੇ ਗਿਆ ਏ।
ਤੇ ਉਹ ਮਾਸੀ ਕਿਹੜਾ ਮੁਰੱਬੇ ਲਵਾ ਗਈ ਆ?
ਉਹ ਤੇ ਫਿਰ ਇਸ ਘਰ ਦੀ ਉਹ ਮੇਰੀ ਭੈਣ ਆ।
ਉਹ ਸਾਡੀ ਭੂਆ ਫਿਰ, ਮੰਮੀ ਜੀ, ਉਹ ਸਾਡੀ ਭੂਆ, ਪਰ ਤੁਸੀਂ ਲਫ਼ਜ਼ ਨਹੀਂ ਬੋਲ ਸਕਦੇ ਉਹਨੂੰ ਕੁਛ ਵੀ।
ਬੋਰੀ ਬਿਸਤਰਾ ਚੁੱਕ ਕੇ ਆ ਗਈ, ਹੈ ਨਾ?
ਫਿਰ ਕੀ ਹੈ, 4 ਦਿਨ ਲਾ ਜੂਗੀ।
ਨਾ ਕਿਤੇ ਫੋਨ ਕੀਤਾ ਸਾਨੂੰ।
ਫੋਨ ਨਾ, ਮੇਰੀ ਗੱਲ ਸੁਣੋ, ਅੱਗੇ ਫੋਨ ਕਰਕੇ ਆਉਂਦੇ ਸੀ ਲੋਕ।
ਨਾ ਫੋਨ ਕੀਤਾ। ਅਰੇ ਪਹਿਲੀਆਂ ਗੱਲਾਂ ਪਹਿਲੀਆਂ ਗਈਆਂ ਨੇ, ਹੁਣ ਤੂੰ, ਹੁਣ
ਤੂੰ ਨਹੀਂ ਮੰਮੀ ਸੁਧਰ ਸਕਦੀ।
ਸੁਧਰ ਸਕਦੀ? ਹਾਂ। ਤੂੰ ਸੁਧਰੀ ਹੋਈ ਏ?
ਤੇ ਮੈਂ ਕਿੱਥੇ ਨਿਕਲੀ ਫਿਰਦੀ ਆ?
ਮੇਰੇ ਨਾਲ ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ। ਜਾ ਆਪਣਾ ਜਿਹੜਾ ਕੰਮ ਕਰਨਾ ਕਰ।
ਜਾਨੀ।
ਜਿਹੜਾ ਤੁਹਾਨੂੰ ਦੋਵਾਂ ਨੂੰ ਚੁਗਲੀਆਂ ਦਾ ਆਸਰਾ, ਉਹੀ ਕਰ।
ਤੇ ਮੰਮੀ, ਤੁਸੀਂ ਚੁਗਲੀਆਂ ਕਰਦੇ ਹੋਵੋਗੇ ਤਾਂ ਤੁਹਾਨੂੰ ਪਤਾ ਨਹੀਂ, ਚੁਗਲੀਆਂ ਕਰਦੇ ਹੋ ਤਾਂ ਤੁਹਾਨੂੰ ਪਤਾ।
ਆਹੋ। ਆਹੋ।
ਜਿਹੜਾ ਬੰਦਾ ਕਹਿੰਦਾ ਨਾ ਇੱਕਣ, ਅਗਲਾ ਕਰਦਾ ਹੋਊਗਾ ਤਾਂ ਕਹਿੰਦਾ।
ਹਾਂ। ਆਊਗੀ ਉਹ ਤੇ।
ਕੋਈ ਨਹੀਂ, ਆ ਜਾਣ ਦੋ ਫਿਰ।
ਤੂੰ ਫਿਰ ਇਹ ਗੱਲ ਕਰਨੀ, ਤੂੰ ਵੀ ਇਸ ਗੱਲ ਦੀ ਸ਼ਰਮ ਖਾ ਵੀ ਉਹ ਭੂਆ ਹੈ ਤੇ ਉਹ ਮਾਸੀ ਹੈ।
ਤੇ ਫਿਰ ਉਹ ਵੀ ਸਾਡੇ ਪਿਓ ਦੀ ਭੈਣ ਆ।
ਉਹ ਸੱਸ ਦੀ ਭੈਣ ਆ।
ਤੇ ਅਸੀਂ ਮਾਸੀ ਨੂੰ ਕਿੱਦਣ ਵੱਧ ਘੱਟ ਬੋਲਿਆ? ਜਿੱਦਣ ਆਉਂਦੀ ਉਹਦੀ ਸੇਵਾ ਕਰਦੇ ਨਹੀਂ?
ਸੇਵਾ ਕਰਦੇ ਨਹੀਂ। ਤੇ ਤੈਨੂੰ ਇਹਦੇ ਤੇ ਕਿੱਧਰ ਦੀ ਪੀੜ ਚੜ੍ਹ ਗਈ?
ਨਾ ਪੀੜ ਚੜੂਗੀ ਨਹੀਂ, ਆਉਂਦੀ ਨੂੰ ਵਿਚਾਰੀ ਨੂੰ ਤਾਂ ਅਸੀਂ ਪਾਣੀ ਨਹੀਂ ਪੁੱਛਿਆ,
ਪਾਣੀ ਨਹੀਂ ਪੁੱਛਿਆ, ਚੁੱਕ ਕੇ ਬੋਰੀ ਬਿਸਤਰਾ ਆ ਗਈ ਆ।
ਤਾਂ ਹੋਈ ਆ।
ਜਦੋਂ ਡੰਡਾ ਵਾਹੁੰਦੇ ਨੇ ਉਹ, ਤੇ ਉਦੋਂ ਆਣ ਵੜਦੀ ਇੱਥੇ, ਜ਼ਬਾਨ ਤੋਂ ਡੰਡਾ ਖਾਂਦੀ।
ਤੁਹਾਡੇ ਪਿੱਛੇ ਖਾਂਦੀ ਆ।
ਆਹੋ।
ਕਿਉਂਕਿ ਅਗਲੇ ਕਹਿੰਦੇ ਨੇ ਭਰਜਾਈ ਨੂੰ ਬਣਦੀ ਨਹੀਂ, ਭਰਜਾਈ ਬਣਾ ਕੇ ਨਹੀਂ ਰੱਖਦੀ।
ਜਦੋਂ ਡੰਡੇ ਉਧਰੋਂ ਪੈਂਦੇ ਨੇ, ਨੂੰਹਾਂ ਪੁੱਤਾਂ ਤੋਂ ਚੁੱਕਿਆ ਬੈਗ ਤੇ ਆ ਗਈ।
ਤੁਸੀਂ ਪਵਾਉਣੇ ਉਹਦੇ।
ਹਾਂ, ਡੰਡੇ ਪਵਾਉਣੀ।
ਜਿਵੇਂ ਤੁਹਾਡੀ ਜੁਬਾਨ ਆ।
ਆਹੋ, ਤੂੰ ਆਪਣਾ ਕੰਮ ਕਰ।
ਕਰਦੀ ਆ ਮੈਂ, ਕਿਹੜਾ ਨਹੀਂ ਕਰਦੀ, ਅੱਗੇ ਵੀ ਤਾਂ ਕਰਦੀ ਆ।
ਵੱਡੀ ਤੂੰ ਚੌਧਰਾਣੀ ਬਣੀ ਹੋਈ ਏ, ਸ਼ਰਮ ਨਹੀਂ ਖਾਂਦੀ ਕਿਤੇ। ਉਹ ਸੱਸ ਦੀ ਭੈਣ ਆ ਤੇ ਉਹ ਉਹਦੀ ਭੈਣ ਆ, ਉਹ ਤੇਰੀ ਭੂਆ ਸੱਸ ਆ ਤੇ ਉਹ ਤੇਰੀ ਮਾਸੀ ਸੱਸ ਆ। ਤੈਨੂੰ ਕੀ ਲੋੜ ਏ ਪੰਗੇ ਲੈਣ ਦੀ? ਚਾਹ ਤੇ ਮੈਂ ਪੀਵਾਂਗੀ, ਚਾਹ ਕਿਤੇ ਨਹੀਂ ਤੂੰ।
ਨਹੀਂ, ਚਾਹ ਨਾਲ ਹੁਣ ਤੁਸੀਂ ਚਾਹ ਨਾਲ ਕੁਛ ਨਹੀਂ ਸੀ ਮੰਗਵਾਉਣਾ?
ਕੁਛ ਨਹੀਂ ਸੀ ਮੰਗਵਾਉਣਾ।
ਕਿਉਂ? ਨਹੀਂ, ਜਦ ਤੁਹਾਡੀ ਭੈਣ ਆਊਗੀ ਤਾਂ ਮੈਂ ਵੀ ਇੱਕ ਜਵਾਬ ਦਊਂਗੀ ਤੋੜ ਕੇ, ਫੇਰ ਨਾ ਕਿਹੋ।
ਅਰੇ ਉਹ ਤੇ ਪਾਗਲੇ ਮੋਟੇ ਦਿਮਾਗ ਦੀ, ਉਹ ਤੇਰੀ ਮਾਸੀ ਸੱਸ ਆ ਤੇ ਇਹ ਤੇਰੀ ਭੂਆ ਸੱਸ ਆ। ਤੈਨੂੰ ਕੀ ਮਤਲਬ? ਤੈਨੂੰ ਤੇ ਉਂਗਲਾਂ ਬਰਾਬਰ ਨੇ।
ਕੋਈ ਨਾ ਫਿਰ ਮੰਮੀ ਜੀ, ਇਹਦਾ ਵੀ ਤਰੀਕਾ ਦੱਸ ਦੂੰਗੀ ਤੁਹਾਨੂੰ ਮੈਂ ਵੀ ਹਾਂ, ਭੂਆ ਸੱਸ ਆ ਕਿ ਮਾਸੀ ਸੱਸ ਆ।
ਤੂੰ ਜਾ ਕੰਮ ਕਰ।
ਆ, ਚਾਹ ਪੀ ਲਓ।
ਆਹੋ, ਚਾਹ ਪੀ ਲੂੰਗੀ, ਚਾਹ ਕਿਤੇ।
ਜਾ ਕੇ ਹੁਣ ਕੁਛ ਲਿਆ ਦਿੰਦੇ।
ਚਾਹ ਕਿਤੇ ਤੇਰਾ ਪਿੱਛੋਂ ਦੀਆਂ ਲਵੇਰੀਆਂ ਨੀ ਤੂੰ ਚੋ ਕੇ ਲਿਆਈ। ਹਾਂ, ਗੱਲਾਂ ਮਾਰਦੀ।
ਚਲ ਆ ਜਾ, ਆ ਜਾ ਵਹੁਟੀਏ, ਤੂੰ ਆ ਜਾ। ਇਹਦੇ ਨਾਲ ਤੂੰ ਪੂਰੀ ਆ ਸਕਦੀ। ਆ ਜਾ।
ਆ ਲਓ ਭੂਆ ਜੀ।
ਕੋਈ ਨਾ, ਚਾਹ ਲੈ ਲੈ।
ਮੈਂ ਕੁਛ ਲੈ ਕੇ ਨਹੀਂ ਆਈ ਭੂਆ ਜੀ, ਮੈਂ ਫਿਰ ਲਿਆਉਂਗੀ।
ਕੋਈ ਨਾ, ਕੋਈ ਨਾ, ਕੋਈ ਨਾ, ਇੱਥੇ ਰੱਖ ਲੈ ਨਾ।
ਹਾਂ।
ਕੋਈ ਨਾ।
ਆ ਡੋਲ੍ਹ ਨਾ ਲਿਓ।
ਹਾਂ, ਰੱਖ ਲੈ। ਇਹ ਤਾਂ ਨਹੀਂ ਲੋਟ ਆ ਸਕਦੀ।
ਚੁਗਲੀਆਂ ਤੁਹਾਡੀਆਂ ਇੰਜ ਪਈਆਂ ਨੇ, ਵੱਟ ਤੇ ਪਈਆਂ ਨੇ ਚੁਗਲੀਆਂ ਤੁਹਾਡੀਆਂ, ਜੋ ਚੁਗਲੀਆਂ ਕਰਨ ਲੱਗਦੀਆਂ ਜੋ।
ਭਾਬੀ, ਕੀ ਚੁਗਲੀਆਂ ਕੀਤੀਆਂ ਨੇ?
ਆਉਂਦੀ ਨੂੰ ਤੇ ਚੁਗਲੀਆਂ ਨਹੀਂ ਕੀਤੀਆਂ? ਉਹਨੂੰ ਤੂੰ ਕੁੜੀ ਨੂੰ ਕਿਹਾ ਨਹੀਂ ਗਾ ਕਿ ਤੂੰ ਕਦੋਂ ਕੁ ਦੀ ਆਈ ਏਂ? ਤੂੰ ਕਦੋਂ ਕੁ ਦੀ ਆਈ ਏਂ?
ਹਾਏ ਭਾਬੀ, ਚੁਗਲੀ ਆ?
ਉਹਨੇ ਮੈਨੂੰ ਦੱਸਿਆ ਨਹੀਂ ਕਿ ਭੂਆ ਆਉਂਦੀ ਆ, ਮੈਨੂੰ ਪੁੱਛਦੀ ਆ ਉੱਥੇ ਬਾਹਰ ਗਲੀ ਵਿੱਚ ਹੀ, ਅਖੇ ਤੂੰ ਕਦੋਂ ਕੁ ਦੀ ਆਈ ਏਂ?
ਨਹੀਂ, ਇਹ ਤਾਂ ਨਾਰਮਲ ਗੱਲ ਹੁੰਦੀ ਆ।
ਅਰੇ ਨਾਰਮਲ ਨਹੀਂ ਹੈਗੀ।
ਤੂੰ ਤੇ ਕੁੜੀ ਵੀ ਤੇਰੇ ਵਰਗੀ ਆ।
ਹਾਂ, ਇਹਦੇ ਵਰਗੀ ਆ।
ਮੈਂ ਤਾਂ ਕੁੜੀ ਨੂੰ ਆ ਹੀ ਪੁੱਛਿਆ ਸੀਗਾ, ਇੰਜ ਮਿਲੀ ਆ ਨਾ ਕਹਿੰਦੀ ਭੂਆ, ਤੇ ਮੈਂ ਆ ਭੂਆ ਆ ਗਈ, ਭੂਆ ਆ ਗਈ, ਤੇ ਮੈਂ ਕਿਹਾ ਤੂੰ ਪਿਆਰ ਦਿੱਤਾ, ਤੇ ਮੈਂ ਕਿਹਾ ਤੂੰ ਕਦੋਂ ਆ ਗਈ ਏਂ? ਨਹੀਂ, ਤੁਸੀਂ ਤੇ ਮਾਵਾਂ ਧੀਆਂ ਪੁੱਠੀ ਗੱਲ ਪਾ ਲੈਂਦੀਆਂ ਜੀ।
ਨੀ ਚਾਹ ਚੁੱਕ ਲਾ ਬਾਈਲਣੇ, ਚਾਹ ਚੁੱਕ ਲਾ। ਲਿਆ ਦਾਂਗੇ ਤੈਨੂੰ, ਬਾਅਦ ਚ ਖਵਾ ਦਾਂਗੇ ਤੈਨੂੰ ਬਿਸਕੁਟ, ਚਾਹ ਚੁੱਕ।
ਅੱਛਾ, ਚਾਹ ਪਹਿਲਾਂ ਪੀ ਲਓ ਤੇ ਬਾਅਦ ਚ ਖਵਾਏਂਗੀ ਬਿਸਕੁਟ।
ਲਿਆ ਦਾਂਗੇ।
ਕੋਈ ਨਾ ਭੂਆ ਜੀ, ਲਿਆ ਦਾਂਗੇ।
ਨਹੀਂ, ਤੂੰ ਚੁੱਪ ਕਰ ਨੀ, ਮਾਂ ਵਰਗੀ।
ਬਿਸਕੁਟ ਤੋਂ ਬਗੈਰ ਕਿਤੇ ਚਾਹ ਨਹੀਂ ਲੰਘਦੀ।
ਮਾਂ ਵਰਗੀ ਏ, ਡੇਰਾ ਲਾ ਕੇ ਬੈਠੀ ਏ ਤੇ ਤੂੰ। ਮੇਰਾ ਵੀ ਇਹ ਘਰ।
ਭੂਆ ਜੀ, ਮੈਂ ਆਪਣੇ ਘਰ ਹੀ ਬੈਠੀ ਹੋਈ
ਤੇ ਮੇਰਾ ਨਹੀਂ ਇਹ ਘਰ? ਦਿਖਾ ਦਾਂਗੇ ਤੁਹਾਨੂੰ ਦਿਨੇ ਤਾਰੇ।
ਦਾਲ ਵਿਖਾ ਦੂਗੀ। ਇਹ ਵੇਖ ਕੇ ਆਈ ਹੈ ਨਾ।
ਚਲੋ ਕੋਈ।
ਉਹਨਾਂ ਨੇ ਵਿਖਾ ਕੇ ਤੇ ਘੱਲਿਆ।
ਭੂਆ ਜੀ, ਤੁਸੀਂ ਆਂਦੇ ਹੁੰਦੇ ਕਲੇਸ਼ ਨਾ ਪਵਾਇਆ ਕਰੋ ਘਰੇ।
ਕੀ ਹੋ ਗਿਆ ਸੰਦੀਪ, ਭੂਆ ਜੀ ਨੂੰ ਤੂੰ ਲੱਗੀ ਹੋਈ ਹੈ ਬੋਲਣ?
ਭਾਬੀ, ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਂ ਤੇ ਭੂਆ ਜੀ ਨੂੰ ਕਿਹਾ ਆ ਵੀ ਤੁਸੀਂ ਘਰ ਆਉਂਦੇ ਹੁੰਦੇ ਤੇ ਕਲੇਸ਼ ਨਾ ਘਰੇ ਪਵਾਇਆ ਕਰੋ ਸਾਡੇ।
ਤੇ ਭੂਆ ਕਲੇਸ਼ ਪਾਉਂਦੀ ਆ? ਮਾਸੀ ਆ ਕੇ ਕੀ ਕਰਦੀ ਹੁੰਦੀ ਆ ਫਿਰ?
ਵੇਖ ਲਾ।
ਮਾਸੀ ਤਾਂ ਕੁਛ ਵੀ ਨਹੀਂ ਕਰਦੀ।
ਤੂੰ ਵੀ ਨਹੀਂ ਕੁਛ ਕਰਦੀ।
ਮੇਰੀ ਗੱਲ ਸੁਣ।
ਕੁਛ ਵੀ ਨਹੀਂ।
ਮੇਰੀ ਗੱਲ ਸੁਣ, ਆਪਣੇ ਤੇ ਕਮਰੇ 'ਚ ਲੈ ਜੀਂ ਇਹਨੂੰ। ਸਾਨੂੰ ਮਾਵਾਂ ਧੀਆਂ ਨੂੰ ਡਿਸਟਰਬ ਕਰਦੀ ਹੈ ਰਾਤ ਨੂੰ।
ਆਪਣੇ ਮੇਰੀ ਗੱਲ ਸੁਣ ਲਓ ਮੰਮੀ ਜੀ, ਮੈਂ ਆਪਦੇ ਕਮਰੇ 'ਚ ਹੀ ਲੈ ਜਾਊਂਗੀ।
ਲੈ ਜੀਂ ਫਿਰ।
ਮੈਂ ਅਗਲੇ ਮਹੀਨੇ ਅੱਡ ਹੋ ਜਾਣਾ ਇਹਨਾਂ ਦੇ ਆਇਆਂ ਤੋਂ।
ਤੇ ਹੋ ਜੀ।
ਤੁਸੀਂ ਆਪਣਿਆਂ ਨੂੰ ਸਾਂਭਿਓ ਤੇ ਮੈਂ ਆਪਣਿਆਂ ਨੂੰ ਸਾਂਭੂੰਗੀ।
ਹੋ ਜੀ, ਹੋ ਜੀ। ਸਾਨੂੰ ਸਾਰੀ ਰਾਤ ਡਿਸਟਰਬ ਕਰਦੀ ਹੈ।
ਵੇਖ ਲੈ।
ਕਿਉਂ, ਕੀ ਕਰਦੀ ਆ?
ਸਾਡੇ ਮਾਵਾਂ ਧੀਆਂ ਦੇ ਵਿੱਚ ਆਣ ਕੇ ਸੌਂ ਜਾਂਦੀ ਹੈ। ਆਪਣੇ ਕਮਰੇ ਹੀ ਤੇ ਵਾੜਨੀ ਨਹੀਂ ਆਪਣੇ ਕਮਰੇ।
ਪਤਾ ਕੀ ਹੈ ਭਾਬੀ, ਅਸੀਂ ਆਪਣਾ ਹੀਟਰ ਲਾਣਾ, ਅਸੀਂ ਆਪਣੇ ਬੈੱਡ ਦੇ ਕੋਲ ਲਾਣਾ ਸੀ ਤੇ ਮਾਵਾਂ ਤੁਸੀਂ ਆਪਣੀ
ਨਾ ਤੈਨੂੰ ਬੜਾ ਠੱਕਾ ਵਗਣ ਡਿਆ। ਨਹੀਂ, ਐਤਕੀ ਤੇ ਠੰਡ ਪਈ ਕੋਈ ਨੀ ਬੈਲਣੇ ਤੇ ਤੈਨੂੰ ਠੱਕਾ ਵਗਣ ਡਿਆ।
ਲੈ ਵੇਖ ਲੈ, ਹੈ ਲੈ ਦੱਸ ਜਿਹੋ ਜਿਹੀਆਂ
ਹੱਸਦੀ ਵੇਖ ਲੈ, ਮਜ਼ਾਕ ਕਰਦੀ ਹੈ ਮੈਨੂੰ। ਇਹਨੇ ਹੀਟਰ ਲਾ ਕੇ ਸੌਣਾ।
ਜਿਹੋ ਜਿਹੀਆਂ ਉਹਨੂੰ ਕਹੇਗੀ ਨਾ, ਉਹੋ ਜਿਹੀਆਂ ਸੁਣੇਗੀ।
ਹੋ ਜੇ ਠੰਡ।
ਠੀਕ ਆ।
ਨਾ ਕਹਿੰਦੀ ਅਸੀਂ ਤੇ ਹੀਟਰ ਲਾਉਣਾ ਜੇ ਇਹਨੂੰ ਕੱਕਰ ਪੈਂਦੀ ਆ।
ਮੇਰੀ ਨਾ ਛੋਟੀ ਜਿਹੀ ਗੱਲ ਸੁਣ, ਛੋਟੀ ਜਿਹੀ ਗੱਲ ਸੁਣ। ਜੇ ਮੈਂ ਤੇਰੇ ਘਰ ਜਾਵਾਂ ਤੇ ਤੇਰੀ ਨੂੰਹਾਂ ਨੂੰ ਮੈਂ ਅੱਡ ਲੈ ਕੇ ਬਹਿ ਜਾਂ ਤੇ ਮੈਂ ਅੱਡ ਉਹਨੂੰ ਖਾਵਾਂ ਪੀਵਾਂ ਤੇ ਅੱਡ ਉਹਨਾਂ ਦੇ ਗਿੱਲਿਆਂ ਬਿਸਤਰਿਆਂ 'ਚ ਵੜਾਂ ਤੇ ਮੈਨੂੰ ਵੜਨ ਦੇਣਗੀਆਂ ਵੀ ਸਾਡਾ ਘਰ ਪਾੜਦੀ?
ਤੂੰ ਜਾ ਤੇ ਸਹੀ, ਤੂੰ ਮੈਂ ਕੀ ਘਰ ਪਾੜਦੀ ਪੁੱਤ?
ਮੈਨੂੰ ਵੜਨ ਤੂੰ ਮੈਨੂੰ ਵੜਨ ਦੇ।
ਮੈਂ ਤੈਨੂੰ ਕਦੀ ਮਾੜੀ ਚੰਗੀ ਕਹੀ ਆ?
ਜੇ ਤੂੰ ਆਈ ਏ।
ਜਦੋਂ ਤੂੰ ਆਪਣੀ ਅੱਖਾਂ ਨਾਲ ਵੇਹਨੀ ਆ ਨਾ ਵੀ ਇਹ ਕੀ ਕਰਦੀ ਆ।
ਭੂਆ ਜੀ, ਮੈਂ ਤੁਹਾਨੂੰ ਇਹ ਕਹਿੰਦੀ, ਤੁਸੀਂ ਚੁੱਪ ਕਰ ਜਾਓ। ਇਹਨਾਂ ਨੇ ਤਾਂ ਚੁੱਪ ਕਰਨਾ ਹੀ, ਸਾਰੀ ਉਮਰ ਦਾ ਇਹੀ ਕੰਮ ਆ।
ਜਦੋਂ ਮੇਰੀ ਗੱਲ ਚ ਤੂੰ ਆਈ ਏ, ਸਿੱਧੀ ਅੰਦਰ ਆ ਜਾ। ਤੂੰ ਕਿਉਂ ਕਹੇਂਗੀ ਹਾਂ ਨਹੀਂ, ਤੂੰ ਕਦੋਂ ਆਈ ਏ?
ਮੈਂ ਨਾ ਤੇਰੇ ਮੂੰਹ ਨੂੰ, ਤੇਰੇ ਮੂੰਹ ਨੂੰ ਤੇ ਭਤੀਜੇ ਦੇ ਮੂੰਹ ਨੂੰ ਮੈਂ ਪੈਲੀ ਛੱਡੀ ਹੋਈ ਆ।
ਨਾ ਤੇ ਸਾਡਾ ਮੂੰਹ ਇਹਦਾ
ਹਾਂ, ਨਹੀਂ ਤੇ ਮੈਂ ਇਹਦੇ ਵਰਗੀ ਨੂੰ ਕੀ ਜਾਣਦੀ?
ਇਹਦਾ ਮੂੰਹ ਪਹਿਲਾਂ ਹੀ ਸਾਡੇ ਨਾਲੋਂ। ਨਾ ਤੂੰ ਕੁਵਾਰੀ ਹੁੰਦੀ ਟਲੀਓਂ ਤੇ ਨਾ ਤੂੰ ਹੁਣ ਟਲਣੀ।
ਮੈਂ ਪੈਲੀ ਛੱਡੀ ਹੋਈ ਆ। ਪਤਾ ਮੇਰੀ ਲੱਖਾਂ 'ਚ ਆ।
ਆ।
ਮੰਮੀ ਜੀ, ਰੋਟੀ ਖਾਣੀ ਆ ਤੁਸੀਂ ਵੀ ਮੇਰੇ ਨਾਲ?
ਨਹੀਂ, ਮੈਂ ਨਹੀਂ ਖਾਣੀ ਤੇਰੀ ਰੋਟੀ ਤੇ ਰਹੇ।
ਫਿਰ ਐਂ ਕਰੋ, ਇਸ ਘਰ ਦੀ ਧੀ ਆ ਨਾ ਭੂਆ ਵੀ, ਆ ਜਾਣ ਦੋ ਮਾਸੀ ਨੂੰ, ਮਾਸੀ ਨੂੰ ਦੱਸੋ।
ਧੀ ਆ ਤੇ ਦੀਵਾ ਬਾਲਿਆ ਕਰ ਇਹਦੇ ਅੱਗੇ।
ਮੇਰੀ ਗੱਲ ਸੁਣੋ, ਮਾਸੀ ਨੂੰ ਆ ਜਾਣ ਦੋ, ਮਾਸੀ ਨੂੰ ਫੋਨ ਤਾਂ ਕਰ ਲਿਆ ਤੁਸੀਂ ਵੀ ਆ ਜਾ, ਆ ਜਾ। ਜਿਵੇਂ ਤੁਸੀਂ ਭੂਆ ਦੀ ਇੱਜ਼ਤ ਕਰਦੇ ਹੋ ਨਾ, ਉਹੋ ਜਿਹੀ ਇੱਜ਼ਤ ਫਿਰ ਮੈਂ ਮਾਸੀ ਦੀ ਕਰੂੰਗੀ।
ਮੈਂ ਮਾਸੀ ਦੀ ਇੱਜ਼ਤ ਕਰਨ ਨੂੰ ਹੈਗੀ ਆ ਨਾ।
ਸੰਦੀਪ, ਤੈਨੂੰ ਬਹੁਤ ਦਿਨ ਹੋ ਗਏ ਆਈ ਨੂੰ, ਕਿੰਨਾ ਲੋਹੜੀ।
ਹਾਂ। ਅਰੇ ਤੂੰ ਉਹਦੇ ਨਾਲ ਕੀ ਬੋਲਣੀ ਹੈ?
ਕਿਉਂ, ਕਾਹਤੇ ਨਾ ਬੋਲਾਂ?
ਕਿਉਂ ਬੋਲਣੀ ਹੈ?
ਉਹ ਵੀ ਇਸ ਘਰ ਦੀ ਧੀ ਆ, ਇਹ ਵੀ ਇਸ ਘਰ ਦੀ ਧੀ ਆ।
ਉਹਦੇ ਨਾਲ ਤੇਰਾ ਸੀਰ ਸਾਂਝਾ? ਉਹਦੇ ਨਾਲ ਤੇਰਾ ਕੋਈ ਸੀਰ ਸਾਂਝਾ?
ਹਾਂ।
ਨਹੀਂ, ਇਹਦੇ ਨਾਲ ਤੁਹਾਡਾ ਕੀ ਆ, ਸ਼ਰੀਕਾ?
ਸ਼ਰੀਕਾ। ਐ ਕਰਦੀ ਮੈਂ।
ਉਹਨੂੰ ਨਾ
ਭੂਆ ਆਈ ਤਾਂ ਤੜਫਣਾ, ਜੇ ਧੀ ਆਈ ਤਾਂ ਨਹੀਂ ਤੜਫਦੀ।
ਹਾਂ। ਹਾਂ।
ਆ ਜਾਓ, ਖਾ ਲਓ, ਬੈਠ ਜਾਓ।
ਇਹਨੂੰ ਵਸਣ ਦੇ।
ਬੈਠ ਜਾਓ, ਖਾ ਲਓ। ਵਸਣ ਦੇ, ਵਸਦੀ ਹੈ, ਤੂੰ ਕੰਮ ਕਰ।
ਉਹਨੂੰ ਵਸਦੀ ਆ।
ਫੋਨ ਤੇ ਲਾਂਭੇ ਤੇ ਲਾਂਭੇ ਮਿਲਦੇ ਨੇ।
ਸਾਰੀਆਂ ਕਰਤੂਤਾਂ ਦਾ ਸਾਨੂੰ ਪਤਾ ਆ।
ਮੈਨੂੰ ਪਤਾ, ਜਦੋਂ ਮੈਂ ਇਹਦਾ ਨਾ ਵੇਖਣੀ ਹੈ ਨਾ ਵੀ ਇੱਥੇ ਗਲੀ 'ਚ ਆਣ ਵੜੀ ਹੈ, ਮੇਰੇ ਤੇ ਉਦੋਂ ਹੀ ਹੋ ਜਾਂਦਾ, ਮੇਰਾ ਪਾਣੀਓ ਪਾਣੀ ਹੋ ਜਾਣੀ ਵੀ ਇਹ ਆ ਗਈ। ਹਾਂ।
ਵੇਖ ਲਾ।
ਸਾਡੇ ਵੀ ਕਮਰਿਆਂ 'ਚ ਵੜਦੀ ਫਿਰਦੀ ਹੈ ਤੇ ਵੇਖਦੀ ਫਿਰਦੀ ਹੈ।
ਵੇਖ ਲਾ।
ਕੋਈ ਨਾ।
ਲੈ ਜਾ ਤੂੰ, ਜਾ।
ਮੈਂ ਦੱਸਦੀ ਆ, ਆ ਕੇ ਦੱਸਦੀ ਆ।
ਦੇਖੋ ਆ ਇਹਨੂੰ ਬਿਸਕੁਟ।
ਕਹਿੰਦੀ ਮੈਂ ਆ ਕੇ ਦੱਸਦੀ
ਆ ਕੇ ਮੈਨੂੰ ਦੱਸਦੀ ਕੀ ਹੈ, ਮੇਰੇ ਤੇ ਤੋਪ ਵੀ
ਆ। ਭਾਬੀ, ਤੁਸੀਂ ਆਂਦੇ ਹੀ ਕਲੇਸ਼ ਪਵਾ ਦਿੱਤਾ ਸਾਡੇ ਘਰੇ।
ਕੀ ਕਲੇਸ਼ ਪਵਾ ਦਿੱਤੀ?
ਤੂੰ ਕਿਹਾ ਆ, ਤੂੰ ਕਦੋਂ ਕੁ ਆਈ ਹੈ? ਹਾਏ, ਤੂੰ ਕਦੋਂ ਕੁ ਆਈ ਹੈ?
ਤੇ ਕੀ ਹੋ ਗਿਆ? ਮੈਂ ਪੁੱਛ ਲਿਆ ਕਦੋਂ ਆਈ ਹੈ ਤੂੰ।
ਤੂੰ ਵਹੁਟੀ ਨੂੰ ਕਿਹਾ ਨਹੀਂਗਾ ਕਦੋਂ ਕਦੀ ਆ ਕੇ ਬੈਠੀ? ਹਾਏ ਨੀ, ਲੋਹੜੀ ਦੀ ਇੱਥੇ ਕਿਤੇ ਮੇਰੇ ਕੰਨਾਂ 'ਚ ਡਾਟ ਨਹੀਂ ਅੜੇ ਕਿ ਮੈਂ ਸੁਣਦੀ ਨਹੀਂ।
ਸੁਣਦਾ ਪਿਆ ਸੀ ਸਾਰਾ ਕੁਝ ਸਾਨੂੰ।
ਨਹੀਂ ਫਿਰ ਤੁਸੀਂ ਆਹੀ ਸੁਣਦੀਆਂ ਰਹਿੰਦੀ ਹੋ, ਇਹੀ ਕੁਛ ਕਰਦੀ ਹੋ ਮਾਵਾਂ ਧੀਆਂ ਬੈਠ ਕੇ ਤੁਸੀਂ।
ਇਹਨੇ ਕਿਹਾ ਆ।
ਭਾਬੀ, ਮਾਸੀ ਭੂਆ
ਐਂ ਕਰ ਸੰਦੀਪ, ਮੇਰੀ ਗੱਲ ਸੁਣ, ਮਾਸੀ ਨੂੰ ਤਾਂ ਮੈਂ ਬਾਅਦ ਚ ਦੇਖੂੰਗੀ, ਪਹਿਲਾਂ ਤਾਂ ਤੂੰ ਇਸ ਘਰ ਦੀ ਧੀ ਆ ਨਾ।
ਆ ਫੜ ਛੱਡਦੀ। ਆ ਫੜ।
ਕੱਲ ਹੁਣ ਤੁਸੀਂ ਭਰਜਾਈ ਹੋ ਕੇ ਇਹ ਕਰਦੀ ਆ ਤੇ ਮੈਂ ਭਰਜਾਈ ਹੋ ਕੇ ਤੈਨੂੰ ਦੱਸੂੰਗੀ ਵੀ ਕਿਵੇਂ ਕਰੀਦੀ ਆ। ਤੂੰ ਨਿਕਲ ਘਰੋਂ।
ਮੈਂ ਕਿਉਂ ਨਿਕਲਾਂ?
ਕਿਉਂ, ਕਾਹਤੇ ਨਾ ਨਿਕਲ?
ਜੇ ਉਹ ਨਹੀਂ, ਜੇ ਉਹਨੂੰ ਤੂੰ ਭੁੱਬੇ ਚੜਾਇਆ ਹੋਇਆ ਨਾ ਜੇ ਲੈਣ ਦੀ, ਤੇ ਫਿਰ ਲੈ ਇਹ ਵੀ ਲਊਗੀ, ਛੱਡਦੀ ਇਹ ਵੀ ਨਹੀਂ।
ਤੁਸੀਂ ਭੂਆ ਨੂੰ ਕਿਵੇਂ ਬੋਲਦੇ ਹੋ ਮਾਵਾਂ ਧੀਆਂ? ਲੈ ਲਓ ਤੁਸੀਂ ਜਿਹੜੀ ਲੈਣੀ ਆ ਨਾ, ਵਧੀਆ ਆ, ਕੰਜਰਖਾਨਾ ਨਹੀਂ ਹੋਊਗਾ ਰੋਜ਼ ਰੋਜ਼। ਲੈ ਲਓ ਜਿਹੜੀ ਲੈਣੀ ਆ।
ਫਿਰ ਤੇਰੇ ਨਾਲ
ਸਾਡੀ ਭੂਆ ਨੇ ਤਾਂ ਲਿਆ, ਲੈ ਕੇ ਨਹੀਂ ਗਈ ਤੇ ਇਹ ਲੈ ਕੇ ਜਾਊਗੀ।
ਮੈਂ ਤੇਰੇ ਕੋਲੋਂ ਲੈ ਕੇ ਨਾ, ਤੇਰੇ ਕੋਲੋਂ ਲੈ ਕੇ, ਇੱਧਰ ਮੇਰੇ ਵੱਲ ਵੇਖ, ਤੇਰੇ ਕੋਲੋਂ ਲੈ ਕੇ ਇਹਨੂੰ ਦਊਂਗੀ, ਨੂੰਹ ਨੂੰ ਦਊਂਗੀ।
ਨਹੀਂ ਜਾ, ਨਹੀਂ ਤੂੰ ਭੈਣੇ, ਦਫਾ ਹੋ ਤੂੰ, ਜਾ ਨਿਕਲ।
ਮੈਂ ਆਣੀ ਤੇਰੇ ਕੋਲ ਲੈ ਲੂੰਗੀ, ਤੇਰੇ ਕੋਲੋਂ ਲਊਂਗੀ।
ਅੱਜ ਤਾਂ ਕਿਹਾ ਸੁਧਰ ਜਾਏਗੀ ਮੰਮੀ, ਤੂੰ ਤਾਂ ਸੁਧਰਦੀ ਨਹੀਂ, ਤੂੰ ਤਾਂ ਕੁੜੀ ਨੂੰ ਵੀ ਸਿਰ ਤੇ ਚੜਾ ਲਿਆ।
ਆਹੋ, ਇਹ ਨੀ ਸੁਧਰਨ ਵਾਲੀ, ਸਾਰੀ ਉਮਰ ਨਹੀਂ ਸੁਧਰੀ ਏ।
ਮੇਰੇ ਬੱਚਿਆਂ ਦੀ ਜਾਇਦਾਦ ਮੰਗੇ, ਮੇਰੀ ਕੁੜੀ ਦੀ ਜਾਇਦਾਦ ਮੰਗੇ ਹੈ।
ਕਿ ਬੱਚਿਆਂ ਦੀ ਜਾਇਦਾਦ ਜਦ ਕੁੜੀ
ਨਹੀਂ ਭੈਣੇ, ਤੈਨੂੰ ਦੇਣੇ ਦੇ ਤੇ ਇਹਨੂੰ ਸਾਰੀ ਇਹਦੇ ਨਾਮ ਲਿਖਾ ਦੇ।
ਨਹੀਂ ਨਾ, ਮੈਂ ਤੈਨੂੰ ਦੇਊਂਗੀ, ਆਪਣੀ ਨੂੰਹ ਨੂੰ ਦਊਂਗੀ, ਭਤੀਜੇ ਨੂੰ ਦਊਂਗੀ, ਤੇਰੇ ਕੋਲੋਂ ਲੈ
ਆਪਣੇ ਹਿੱਸਾ ਲੈ ਲਾ ਤੇ ਸਾਰਾ ਇਹਦੇ ਨਾਮ।
ਮੈਨੂੰ ਇਹੋ ਜਿਹੀਆਂ ਆਦਤਾਂ ਨਹੀਂ ਹੈਗੀਆਂ ਜਿਹੋ ਜਿਹੀਆਂ ਤੁਹਾਨੂੰ ਨੇ।
ਲੂੰਗੀ।
ਸਾਨੂੰ ਕਿਸੇ ਦੀ ਜ਼ਮੀਨ ਨਾਲ ਨਾ, ਅਸੀਂ ਜ਼ਿਆਦਾ ਜ਼ਮੀਨ ਨਾਲ ਸਾਹ ਨਹੀਂ ਬਣ ਜਾਂਦੀ।
ਜਿਹੜੀਆਂ ਤੂੰ ਦੇਨੀ ਆ ਨਾ, ਕਿਤੇ ਆਟੇ ਭੈਣਾਂ ਨੂੰ ਝੋਨੇ ਚੜਾ ਚੜਾ ਕੇ ਜੀਰੀਆਂ, ਇਹਨਾਂ ਦਾ ਕੁਛ ਦੇਣੀ ਹੈ ਨਾ, ਤੇਰੇ ਕੋਲੋਂ ਲੈ ਲੂੰਗੀ ਮੈਂ।
ਭੂਆ ਜੀ, ਤੁਸੀਂ ਦੇਖਣ ਆਉਂਦੇ ਜਿਵੇਂ ਮਾਸੀਆਂ ਨੂੰ ਅਸੀਂ
ਆਹ
ਹੋਰ ਤੇਰੇ ਕੋਲ ਲੈ ਲੂੰ।
ਜੀਰੀਆਂ।
ਚੁੱਪ ਕਰ,
ਅਰੇ ਤੇ ਲੈ
ਚਲੋ
ਤੂੰ ਜ਼ਿਆਦੀ ਚੌੜੀ ਹੁੰਨੀ ਏ। ਆ ਲੈ, ਆ ਵੇਖੀ ਚੱਲ ਤੂੰ
ਭੂਆ ਜੀ ਕੋਈ
ਸਹੁਰੇ ਵੇਹਨੀ ਆ ਤਾਂ ਇਹਦੇ ਜੁੱਤੀਆਂ ਖਾਨੀ।
ਨਹੀਂ ਭੂਆ ਜੀ, ਮੈਂ ਨਹੀਂ ਜੁੱਤੀ।
ਮੈਨੂੰ ਸਾਰਾ ਪਤਾ
ਵੇਖ ਲੈ
ਹਾਂ
ਲੱਗਦਾ,
ਲੈ ਵੇਖ ਲੈ, ਜਿਹੋ ਜੀ ਸੁਣੇਗੀ ਤੇ ਉਹੋ ਜਿਹਾ ਜਵਾਬ ਹੋਣਾ ਹੀ।
ਹਾਂ,
ਮੈਂ ਸਾਰਾ ਮੈਨੂੰ ਪਤਾ ਆ। ਆ ਵੇਂਦੀ ਓਏ।
ਨਹੀਂ ਵੇਂਦੀ ਹੈ ਤੇਰੇ ਘਰ ਥੋੜੀ ਹੈ, ਆਪਣੇ ਘਰ ਹੈ ਨਾ, ਤੇਰੇ ਘਰ ਆ।
ਭੂਆ ਜੀ, ਮੈਂ ਤਾਂ ਵੇਖਣ ਆਈ ਹਾਂ।
ਹਾਂ, ਆਪਣੇ ਘਰੇ ਉੱਥੇ ਇਹਨੂੰ ਕਿਹੜਾ ਕੰਜਰ ਵੇਖਣ ਦਿੰਦਾ ਈ।
ਤੂੰ ਆਪਣਾ ਸਾਂਭ, ਆਪਣਾ ਸਾਂਭ, ਤੂੰ ਆਪਣਾ ਸਾਂਭ।
ਲੈ ਇੱਧਰ ਵੇਖੋ ਭੂਆ ਦੇ ਕੰਮ,
ਮੈਂ ਤੈਨੂੰ ਪੁੱਤ ਦਊਂਗੀ, ਤੂੰ ਮੇਰੇ ਭਤੀਜੇ ਨਾਲ ਗੱਲ ਕਰ,
ਆ
ਭੂਆ ਦੇ ਕੰਮ ਵੇਖੋ।
ਜਿਹੜੀ ਮੇਰੇ ਹਿੱਸੇ ਆਉਂਦੀ ਹੈ ਨਾ, ਮੈਂ ਤੁਹਾਨੂੰ ਦਊਂਗੀ, ਇਹ ਖਵਾ ਲੈ ਆਪਣੀਆਂ ਭੈਣਾਂ ਨੂੰ।
ਆਹ ਵੇਖ ਲੈ ਭੂਆ ਦੀਆਂ ਫੋਟੋਆਂ ਵੇਖ ਲਓ ਕਿੰਨੀਆਂ ਸੋਹਣੀਆਂ ਸੋਹਣੀਆਂ, ਵਿਆਹਾਂ ਤੇ ਜਾਂਦੀ ਹੈ ਤੇ ਫੋਟੋਆਂ ਖਿਚਾਉਂਦੀ ਹੈ।
ਆ ਵੇਖ ਲੈ,
ਫੇਰ ਕੀ ਹੋ ਗਿਆ?
ਲੈ ਲੈ ਲੈ,
ਸਾਡੀਆਂ ਤੇ ਹੈ ਨਹੀਂ।
ਜਮੇ ਕੁੜੀ ਘੜ ਬਣ ਬਣ ਬਹਿੰਦੀ ਹੈ।
ਹਾਂ,
ਵਾਹ, ਉਹਨੇ ਵਿਖਾ ਲਈ ਫੋਟੋ ਤਰਕਾ ਵਾਲੇ ਆ, ਮੇਰੀ ਫੋਟੋ ਹੀ ਤਾਂ ਜਿਹੜੀ ਗੇਜੇ ਦੀ ਵਹੁਟੀ
ਵੇਖ ਲਓ,
ਹੂੰ,
ਹੋਣ ਵਾਲੀ।
ਲੈ ਵੇਖ ਲਓ।
ਦੱਸ ਇਹ ਤੁਹਾਨੂੰ ਕੀ ਤੜਫਾਨਾ ਹੋਇਆ ਪਿਆ?
ਤੈਨੂੰ ਕੋਈ ਰੋਕਣ ਵਾਲਾ ਕੋਈ ਨਹੀਂ, ਖਾ ਪੀ ਮੌਜ ਡਾ। ਜਦੋਂ ਲੈਣ ਆਉਣਗੇ ਚਲੀ ਜੀ।
ਕਿਉਂ ਨਹੀਂ ਰੋਕਣਾ ਮੰਮੀ ਜੀ? ਜੇ ਤੁਸੀਂ ਭੂਆ ਜੀ ਨਾਲ ਇਹੀ ਕੰਮ ਕਰੋਗੇ ਤਾਂ ਸੰਦੀਪ ਦਾ ਵੀ ਕੋਈ ਮਤਲਬ ਨਹੀਂ ਬਣਦਾ ਵੀ ਇਸ ਘਰ 'ਚ ਜੇ ਭੂਆ ਨਹੀਂ ਆ ਸਕਦੀ ਤਾਂ ਸੰਦੀਪ ਵੀ ਨਹੀਂ ਆ ਸਕਦੀ, ਨਾ ਤੁਹਾਡੀ ਭੈਣ ਆ ਸਕਦੀ ਹੈ।
ਨਾ ਆ ਸਕਦੀ ਏ,
ਅਸੀਂ ਤੇ ਆਵਾਂਗੇ।
ਹਾਂ,
ਮੇਰੀ ਤਾਂ ਕੁੜੀ ਵੀ ਨਾਲ ਆਈ ਹੈ, ਇੱਧਰ ਆ ਬਾਬੂ।
ਹੱਦ ਵਾਲੀ ਗੱਲ ਹੁੰਦੀ ਹੈ, ਹੈਨਾ?
ਤੂੰ ਇਹਨਾਂ ਦਾ ਸਿਰ ਨਾ ਖਪਾਇਆ, ਸਾਰੀ ਉਮਰ ਨਹੀਂ ਸੁਧਰੀ।
ਲੈ ਮੇਰੀ ਤਾਂ ਕੁੜੀ ਵੀ ਆਈ ਹੈ ਨਾਲ।
ਨਹੀਂ ਫਿਰ ਮੈਂ ਘਰ ਛੱਡ ਕੇ ਚਲੀ ਜਾਵਾਂ?
ਆ ਵੇ, ਆ ਇਹਨਾਂ ਦੇ ਚੱਲ ਈ। ਆ ਜਾ,
ਮੈਂ ਘਰ ਛੱਡ ਕੇ ਚਲੀ ਜਾਂਦੀ ਹਾਂ।
ਜਾ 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 ਜਾ
ਆ ਦੂਸਰੀ ਕੁੜੀ ਦੀ ਕੁੜੀ ਲਿਆਈ ਆ। ਆ ਜਾ, ਆ ਜਾ, ਆ ਜਾ, ਇੱਥੇ ਆ ਕੇ ਬਹੋ, ਇੱਥੇ ਆ ਕੇ ਬਹੋ।
ਆਹੋ, ਤੇ ਮੈਂ ਤਾਂ ਲਿਆਉਣੀ ਨਹੀਂ ਆ।
ਨਾ ਤੇ ਫਿਰ
ਆ ਜਾ ਬਾਬੂ।
ਨਹੀਂ, ਤੁਸੀਂ ਤਾਂ ਸਾਰਾ ਟੱਬਰ ਇਕੱਠੇ ਹੋ ਹੋ ਕੇ ਬੈਠੋ ਤੇ ਭੂਆ ਜੀ ਨੂੰ ਤੁਸੀਂ ਇਕੱਲਿਆਂ ਨੂੰ ਹਨਾ ਪੈ ਗਏ ਸਾਰੇ ਜਣੇ ਇਕੱਠੀਆਂ ਹੋ ਕੇ।
ਉਹ ਕਿ ਤੁਹਾਨੂੰ ਕਹਿੰਦੀ ਹੈ? ਹਾਂ,
ਤੈਨੂੰ ਨੀ ਪਤਾ ਨੀ ਮੈਂ ਤੇਰੀ ਨਾਨੀ ਲੱਗਣੀ,
ਸਤਿ ਸ਼੍ਰੀ ਅਕਾਲ ਬੁਲਾ ਨਾਨੀ। ਨਾਨੀ, ਸਤਿ ਸ਼੍ਰੀ ਅਕਾਲ।
ਤੇਰੀ ਮਾਂ ਦੀ ਭੂਆ ਐ। ਮਾਂ ਪਿਓ ਨੂੰ ਦੱਸਿਆ ਹੋਵੇ ਤਾਂ ਹੀ ਬੱਚਾ ਪੁੱਛੂਗਾ।
ਭੂਆ ਜੀ, ਦੱਸੀਦਾ ਆ, ਚੇਤਾ ਭੁੱਲ ਜਾਂਦੇ ਨੇ ਬੱਚੇ।
ਤੇਰਾ ਨਾਂ ਕੀ, ਤੇਰਾ ਨਾਂ ਕੀ ਲੈਣਾ ਹੈ?
ਨਹੀਂ, ਇਹ ਭੂਆ ਜੀ ਤੁਹਾਡਾ ਨਾਂ ਹੀ ਲੈਂਦੇ ਆ, ਇਹ ਤਾਂ
ਹਾਂ,
ਕਦੇ ਆਏ ਗਏ ਨਹੀਂ ਨਾ ਤੁਹਾਡੇ ਕੋਲ, ਉਹਨਾਂ ਦਾ ਵੱਡਾ ਮਾਸੀਆਂ ਹੋਣਾ ਆ।
ਮਾਸੀ ਜੀ, ਮਾਸੀ ਜੀ ਜਿੱਦਣ ਇਹਦੀ ਨਣਦ ਇਹਦੇ ਨਾਲ ਕਰੂਗੀ ਨਾ, ਪਤਾ ਉਦੋਂ ਲੱਗੂਗਾ।
ਮੁੱਕਦੀ ਗੱਲ ਮੁਕਾ, ਮੁੱਕਦੀ ਗੱਲ ਮੁਕਾ, ਜੋ ਵੀ ਮੁਕਾਉਣਾ ਹੈ, ਜੋ ਕਰਨਾ ਹੀ ਹੈ।
ਕਿਹੜੀ ਮਕਾਵਾਂ ਤੇਰੀ ਮੈਂ?
ਭੂਆ ਤੁਸੀਂ
ਚੱਲ ਕੋਈ ਨਾ, ਹੁਣ ਤੈਨੂੰ ਮੁੱਕ ਦੀ ਗੱਲ ਦਾ ਨਜ਼ਾਰਾ ਦੱਸੂਗੀ।
ਜਾ, ਮੁੱਕਦੀ ਗੱਲ ਮੁਕਾ, ਵਿਖਾ ਤੂੰ ਜਾ।
ਅੱਛਾ, ਤੈਨੂੰ ਦੱਸੂਗੀ ਮੈਂ
ਆ
ਚੰਗੀਆਂ ਗੱਲਾਂ ਨਹੀਂ ਮੰਮੀ
ਨਜ਼ਾਰਾ ਸਵਾਰ ਕੇ।
ਅਰੇ ਜਾ ਤੂੰ ਕੰਮ ਕਰ,
ਜੀ, ਤੁਸੀਂ ਕੰਮ ਖਰਾਬ ਕਰ ਲੈਣਾ ਸਾਰਾ, ਤੁਹਾਨੂੰ
ਆਹੋ,
ਕੰਮ ਕਰ, ਤੂੰ ਜਾਣ ਦੇ,
ਦੱਸ ਦਿੰਦੇ ਆ।
ਇਹਨੂੰ ਹੁਣ ਮੈਂ ਦੱਸੂਗੀ ਚੰਗੀ ਤਰ੍ਹਾਂ ਪਤਾ ਹੈਨਾ।
ਦੱਸੂਗੀ। ਜਾ ਜਾ ਤੂੰ।
ਤੂੰ ਮੇਰੇ ਪੈਰਾਂ 'ਚ ਡਿੱਗਣਾ ਆ, ਵੇਖੀ ਜਦੋਂ ਮੈਂ 2.5 ਕਿੱਲੇ ਜ਼ਮੀਨ ਲੈ ਕੇ ਨਾ ਭਤੀਜੇ ਨੂੰ ਦਊਂਗੀ।
ਹਾਂ ਹਾਂ, ਮੈਂ ਡਿੱਗਣਾ, ਮੈਂ ਕਿਉਂ ਡਿੱਗੂੰਗੀ? ਲੈ ਲਾ ਤੂੰ 2.5 ਕਿੱਲੇ, ਲੈ ਲਈ ਤੂੰ 2.5 ਕਿੱਲੇ ਤੇ ਉਹ ਜਾ ਤੂੰ ਕੰਮ ਕਰ।
ਅੱਛਾ ਹੈ, ਮੁੜ ਕੇ ਤੂੰ ਲਊਂਗੀ ਬਾਸੀਆਂ।
ਹਾਂ, ਆਵਾਸੀਆਂ ਨਹੀਂ ਰਹਿੰਦੀ, ਰੱਬ ਬੈਠਾ ਹੈ।
ਆਹੋ, ਰੱਬ ਬੈਠਾ ਮੁੜ ਕੇ ਭੈਣਾਂ ਨੂੰ ਤੂੰ ਲਾ ਲਾ, ਮੇਰੀਆਂ ਨੀ ਨੂੰਹਾਂ ਕੁਛ ਕਹਿੰਦੀਆਂ ਨਹੀਂ,
ਜਾਂ ਤੂੰ ਇਹਨੂੰ ਲੈ ਕੇ ਵੱਖਰੀ ਹੋ ਜਾ ਤੇ ਤੇਰੇ ਮੈਂ ਚਾਬੀ ਲਾਵਾਂਗੀ ਉੱਥੇ ਨੋਵਾਂ ਨੂੰ। ਹਾਂ, ਮੈਂ ਕਹਾਂਗੀ ਉੱਥੋਂ ਕੱਢੀ ਹੈ ਨਾ ਤੇ ਇੱਥੇ ਆ ਕੇ
ਹਾਂ,
ਮੇਰੀਆਂ ਨੂੰਹਾਂ ਨੂੰ ਪਤਾ ਆ, ਮੇਰੀਆਂ
ਪਕਾਉਣ ਡਈ।
ਭੂਆ ਜੀ ਬੈਠੇ ਰਹਿੰਦੇ।
ਨੂੰਹਾਂ ਨੂੰ ਪਤਾ ਆ।
ਜੇ ਮੰਮੀ ਤੁਸੀਂ ਚਾਹੋ ਕਰੋਗੇ ਨਾ ਤਾਂ ਅਸੀਂ ਵੀ ਇਹਦੇ ਨਾਲ ਉਹੀ ਸਲੂਕ ਕਰਾਂਗੇ ਜੋ ਤੁਸੀਂ ਕਹਿ ਰਹੇ ਹੋ।
ਕਿਉਂ ਸਲੂਕ ਕਰੇਂਗੀ ਤੂੰ? ਇਹਨੂੰ ਕੱਢ ਕੇ ਮੁੰਡੇ ਦੇ ਬਾਹਰ ਮਰਵਾਵਾਂਗੀ ਤੂੰ ਲੱਗੀ
ਹਾਂ, ਕਰੂੰਗੀ ਉਹ ਤਾਂ ਮੁੰਡੇ ਤੋਂ ਬਾਅਦ ਦੀਆਂ ਗੱਲਾਂ ਨਾ, ਮੈਂ
ਲੈ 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 ਲੈ, ਆਹੋ,
ਲੈ ਮਾਰਦੀ।
ਹੁਣੇ ਬਾਹਰ ਕੱਢੂ ਉਹਨੂੰ, ਤਿਆਰ ਆ ਇਹਨੂੰ।
ਆਹੋ, ਵੇਖੀ ਤੈਨੂੰ ਮਾਰੇ ਛਿੱਤਰ ਨਾ ਮਰਵਾਈ ਮੈਂ
ਮੁੰਡਾ ਨੀ ਕੱਢਦਾ ਬਾਹਰ।
ਕੁੜੀ ਆ ਤਾਂ ਬੈਗ ਬੂਗ ਪੈਕ ਕਰ ਲੈ ਤੇ ਸਾਡੇ ਘਰ ਦੇ ਵਿੱਚ ਕਲੇਸ਼ ਨਾ ਪਵਾ।
ਤੇ।
ਮੈਂ ਤੇ ਨਹੀਂ ਜਾਣਾ ਵੱਖਰੀ ਹਜੇ,
ਤੂੰ ਜਾ, ਤੂੰ ਜਾ, ਤੂੰ ਜਾ, ਤੂੰ ਜਾ,
ਕਿਉਂ ਮੈਂ ਕਹਤਾ ਜਾਵਾਂ? ਮੇਰਾ ਘਰ ਵਿਆਹੀ ਹੋਈ ਆ, ਮੈਂ ਆਪਦੇ ਘਰੇ ਵਿਆਹ ਕੇ ਆਈ ਹੋਈ ਆ,
ਮੈਂ
ਤੂੰ ਨਿਕਲ,
ਇਹ ਇਹਨੂੰ ਤੋਰਿਆ
ਆਪਣੇ ਪੇਕਿਆਂ ਘਰੇ ਆਈ ਹਾਂ।
ਤੂੰ ਨਿਕਲ ਜਾ,
ਹੋਇਆ ਵਿਆਹ ਕੇ।
ਮੇਰੇ ਤਾਂ ਪਿਓ ਦਾ ਘਰ ਹੈ ਮੇਰੇ।
ਤੁਸੀਂ ਤਾਂ ਘਰ ਖਰਾਬ ਕਰਨ ਲੱਗ ਗਈ ਮੇਰਾ।
ਤੂੰ ਕਰਨੀ ਆ।
ਤੂੰ ਨਾ ਇਹਦੇ ਸਹੁਰੇ ਫੋਨ ਲਾ।
ਇਹੀ
ਤੇ ਮੈਂ ਲਾਵਾਂਗੀ, ਮੈਂ ਲਾਵਾਂਗੀ ਤੇਰੀਆਂ ਨੂੰਹਾਂ ਨੂੰ ਵੀ ਤੇਰੀਆਂ ਨੂੰਹਾਂ ਨੂੰ ਲਾਉਂਦੀ।
ਜਾ ਲਾ, ਜਾ ਲਾ, ਜਾ
ਤੁਸੀਂ ਲਾਓ ਫੋਨ।
ਮੇਰੇ ਸਹੁਰੇ
ਤੂੰ ਨਾ ਆਈ ਆਈ
ਨਹੀਂ ਕੁੜੀਏ, ਤੂੰ ਬਹੁਤ ਸੰਦੀਪ ਕੰਮ ਖਰਾਬ ਕਰ ਰਹੀ ਆ।
ਭਾਬੀ
ਕੱਲ ਨੂੰ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ ਆਈਆਂ ਗਈਆਂ ਨੂੰ, ਜਿਹੜੇ ਹਾਲਾਤ ਹੋ ਰਹੇ ਨੇ।
ਹੈਲੋ।
ਲੈ।
ਹੈਲੋ, ਹੈਲੋ ਰੋਜੀ, ਆ ਕੁਲਤਾਰ ਕੇ ਸਾਡੇ ਘਰ ਕਿੱਥੇ ਘੱਲੀ ਤੁਸੀਂ?
ਲੈ।
ਹਾਂ।
ਫੜ ਲਈ ਇਹਦੇ ਕੋਲ ਫੋਨ, ਫੜ।
ਜਾ ਤੂੰ ਫੜ।
ਫੜ, ਫੜ ਕੁੜੀ ਨੂੰ ਦੱਸ ਦੇ।
ਹਨੇ ਤੂੰ ਫੜ ਕੇ ਤੇਰੇ।
ਹੈਂ? ਹੈਂ?
ਮੰਮੀ ਜੀ, ਵਾਲ ਛੱਡੋ ਮੇਰੇ।
ਵਾਲ ਛੱਡ ਦੇ।
ਮੰਮੀ ਭਾਬੀ ਨੂੰ।
ਕੁਲਤਾਰ ਕਨਾਵੇ ਸੀ ਤੇ
ਆ ਕੁਛ ਕਰਾਉਂਦੀ ਆ ਤੂੰ ਬੈਠੀ ਬੈਠੀ।
ਹੈ ਨਹੀਂ ਤੂੰ ਬੰਦੀ ਨਹੀਂ ਆਰਾਮ ਨਾਲ ਲਿਆ ਡਾਂਗ ਫੜ ਕੇ ਜਾ ਤੂੰ।
ਇਹ ਕਰਨਾ ਹੀ ਪੈਣਾ ਇਹਨੂੰ ਅੰਦਰ।
ਆਹੋ, ਆਹੋ।
ਪਹਿਲਾਂ ਤੂੰ ਡਾਂਗ ਨਾਲ ਫੜ।
ਨਾ ਕਿਤੇ।
ਇੱਧਰ ਨੂੰ ਹੋਈ।
ਤੂੰ ਚੁੱਪ ਨਹੀਂ ਕਰਦੀ?
ਹਾਂ ਹਾਂ।
ਭੂਆ ਜੀ, ਇੱਧਰ ਨੂੰ ਹੋਈ।
ਵੇਖੋ ਮੰਮੀ,
ਅਸੀਂ ਵੀ ਉਹੀ ਸਲੂਕ ਕਰਾਂਗੇ ਜੋ ਤੂੰ ਕੀਤਾ। ਫੜ
ਹਾਂ।
ਫੜ, ਫੜ ਇਹਨੂੰ, ਕੱਢ ਬਾਹਰ, ਕੱਢ।
ਚਲੋ ਨਿਕਲੋ ਬਾਹਰ। ਮਾਵਾਂ ਧੀਆਂ ਦੋਨਾਂ ਨੂੰ ਕੱਢਾਂਗੇ ਜਾ ਕੇ ਮਾਸੀ ਕੋਲ ਤੇ ਇਹ।
ਵਾਲ ਕੱਢੇਗੀ ਤੂੰ ਬਾਹਰ।
ਪਾ ਚੱਪਲ।
ਪਾ, ਪਾ ਚੱਪਲ, ਕੱਢ ਇਹਨੂੰ ਬਾਹਰ। ਇਹਦੀ ਮਾਂ ਆਈ
ਫੜ, ਫੜ, ਫੜ।
ਮਾਂ ਦੀ ਗਈ।
ਮਾਰ ਦੇ।
ਲੈ ਭੂਆ, ਤੂੰ ਕੋਣੇ ਕੱਢਣ ਵਾਲੀ ਹੁੰਦੀ ਹੈ? ਹੈਂ ਭੂਆ ਤੂੰ, ਹਾਏ।
ਚਲੋ ਨਿਕਲੋ ਬਾਹਰ।
ਮਾਰ ਮਾਂ ਧੀਆਂ ਦੇ ਛਿੱਤਰ।
ਹੈਂ?
ਚੱਲ ਚਲੋ, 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 ਨਿਕਲੋ ਬਾਹਰ।
ਮੈਂ
ਚੱਲ ਕੁੜੀਏ, ਤੂੰ ਵੀ ਚੱਲ। ਚਲੋ।
ਹੈਂ?
ਚਲੋ ਨਿਕਲੋ ਮੇਰੇ ਘਰੋਂ ਬਾਹਰ।
ਕੱਢ ਇਹਨਾਂ ਨੂੰ ਬਾਹਰ।
ਨਿਕਲੋ, ਨਿਕਲੋ।
ਹੈਂ?
ਤੁਸੀਂ ਸਾਨੂੰ ਐਵੇਂ ਹੀ ਟਿਕਾ ਲਿਆ ਹੈ ਨਾ ਵੀ ਪਾਗਲ ਨੇ ਹੈਗੀ ਹੈ। ਨਿਕਲੋ ਬਾਹਰ।
ਆਹੋ।
ਚਲੋ, ਚਲੋ, ਚਲੋ।
ਇਹ
ਭਾਬੀ, ਮੇਰਾ ਸਮਾਨ ਦੇ ਦਿਓ ਪਹਿਲਾਂ।
ਕੋਈ ਨਹੀਂ, ਸਮਾਨ ਤੋਂ ਬਗੈਰ ਹੀ ਜਾਏਂਗੀ ਤੂੰ, ਜਾ। ਚਲੋ ਨਿਕਲੋ ਬਾਹਰ।
ਇਹਨਾਂ ਨਾਲ ਆਹ ਹੋਊਗਾ ਨਾ, ਫਿਰ ਕਾਬੂ ਚ ਆਉਣਗੀਆਂ, ਫੇਰ ਆਉਣਗੀਆਂ ਕਾਬੂ ਆਹੋ, ਇੰਜ ਨਹੀਂ ਆਉਣਗੀਆਂ।
ਹਾਂ, ਇੱਕ ਨਹੀਂ ਠੀਕ। ਆਹੋ।
ਹੈਂ?
ਇੱਕ ਨਹੀਂ ਠੀਕ ਹੁੰਦੀਆਂ।
ਕੰਮ ਕੀਤਾ ਹੈ ਤੁਸੀਂ ਭੂਆ ਨੂੰ ਕੱਢਦੇ ਸੀ ਤੇ ਦੇਖਿਆ ਅੱਜ ਭਾਬੀ ਨੇ ਮੈਨੂੰ ਘਰੋਂ ਕੱਢਤਾ ਨਾ। ਮੈਨੂੰ ਤਾਂ ਭਾਬੀ ਇੰਨਾ ਪਿਆਰ ਕਰਦੀ ਹੈ।
ਨਹੀਂ ਤੇ ਤੂੰ ਤੇ ਉਹ ਤੇ ਕਿਸ ਘਰ ਦੀ?
ਮੰਮੀ, ਤੁਸੀਂ
ਉਹ ਤੇ ਉਹਦੀ ਤੇਰੇ ਪਿਓ ਦੀ ਭੈਣ ਆ, ਹੈਨਾ? ਤੇ ਤੂੰ ਤੇ ਮੇਰੀ ਕੁੜੀ ਹੈ।
ਮੰਮੀ, ਵੈਸੇ ਜੇ ਭਾਬੀ ਅੱਜ ਮੈਨੂੰ ਕੱਢੇਗੀ, ਤੁਸੀਂ ਆਪਣੇ ਪੇਕੇ ਜਾਂਦੇ ਤੇ ਤੁਹਾਡੀਆਂ
ਚੱਲ ਆ, ਇਹਨਾਂ ਨੂੰ ਮੈਂ ਕੱਢਣੀ ਆ ਬਾਹਰ ਹੁਣ, ਚੱਲ।
ਮੰਮੀ ਨਹੀਂ, ਭਾਬੀ ਨੇ ਕੱਢਣੀ ਹੈ। ਤੁਸੀਂ ਵੀ ਮੇਰੇ ਕੋਲ। ਭਾਬੀ,
ਆਪਾਂ ਹੁਣ ਵਧੀਆ ਕੀਤਾ ਨਾ।
ਮੇਰੀ ਭਾਬੀ।
ਹੈਂ, ਹੁਣ ਮਾਰਦੀ ਆਵਾਜ਼ਾਂ, ਭਾਬੀ, ਭਾਬੀ, ਕੀ ਕਰਾਉਣਾ?
ਭਾਬੀ, ਹਾਏ ਚੱਲ ਭਾਬੀ, ਮੇਰੇ ਕੋਲ ਗਲਤੀ ਹੋ ਗਈ।
ਲੈ, ਲੈ।
ਆ ਵੀ ਗੱਲ ਹੋ ਗਈ। ਚਲੋ ਹੁਣ ਨਿਕਲੋ ਬਾਹਰ ਦੋਨੋਂ ਮਾਵਾਂ ਧੀ।
ਭੂਆ ਵੀ ਰਹਿੰਦੀ ਆ, ਲੈ, ਇਹੋ
ਹੁਣ ਵੇਖ।
ਨਹੀਂ, ਹੁਣ ਤੂੰ ਇੱਕ ਹੀ ਮਿੰਟ 'ਚ ਹੀ ਪਲਟ ਗਈ ਹੈ।
ਲੈ, ਇਹੋ ਜਿਹੀ ਕਿਹੜੀ ਗੱਲ ਹੋ ਗਈ ਭਾਬੀ? ਮੈਂ ਵੀ ਰਹਿੰਦੀ, ਭੂਆ ਵੀ ਰਹਿੰਦੀ ਆ। ਲੈ ਭੂਆ ਜੀ, ਮੈਂ ਰੋਟੀ ਬਣਾ ਭੂਆ ਬਾਬਾ।
ਲੈ।
ਨਹੀਂ, ਹੁਣ ਕੀ ਹੋ ਗਿਆ?
ਬੜੀ ਛੇਤੀ ਤੂੰ ਆਈ ਆ।
ਉਹ ਕਿੱਥੇ? ਆਦੀ ਮਾਂ ਨੂੰ ਪੁੱਛ ਲਾ।
ਮੰਮੀ ਰਹਿ ਜਾਂਦੀ, ਮੰਮੀ। ਲੈ, ਮੰਮੀ ਨੇ ਤਾਂ ਕੋਈ ਵੀ ਗੱਲ
ਅੰਦਰ ਤਾਂ ਤੁਸੀਂ ਬੜਾ ਲੱਗੀਆਂ ਹੋਈਆਂ ਸੀ, ਭੂਆ ਆ, ਭੂਆ ਆ।
ਚੱਲ ਕੋਈ ਨਾ।
ਭੂਆ ਦੇ ਸਹੁਰੇ ਨੂੰ ਤੁਸੀਂ ਫੋਨ ਚੱਕ ਕੇ ਕਰਤਾ ਮਾਂ।
ਨਾ ਹੋਇਆ ਕੀ?
ਚੱਲ ਮੈਂ
ਹੋਇਆ ਕੀ?
ਲੈ।
ਮੈਂ ਤਾਂ ਆ ਬੈਠੀ ਜੇ, ਮੈਨੂੰ ਨਹੀਂ।
ਨਿਕਲੋ ਹੁਣ ਤੁਸੀਂ ਦੋਨੋਂ ਬਾਹਰ।
ਆਹੋ, ਹੁਣ ਕਿਉਂ ਆਈਆਂ ਜੇ?
ਤੈਨੂੰ ਕੱਢਣਾ, ਤੈਨੂੰ ਕੱਢਣਾ।
ਹਲੇ ਵੀ ਇਹਨੂੰ ਉਹ ਨਹੀਂ ਹੋਇਆ।
ਇੰਨੀਆਂ ਨਾ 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 ਤੇਰੀ
ਆ
ਮੈਂ ਤੇ ਨਹੀਂ ਨਾ ਕਿਹਾ ਭਾਬੀ ਮੇਰੇ।
ਚੱਲ ਫਿਰ ਤੂੰ ਰਹਿ ਤੇ
ਇਹਨੂੰ ਕੱਢ।
ਨਹੀਂ ਤੂੰ ਜਾ ਪਰ।
ਨਹੀਂ, ਚੱਲ ਛੱਡ, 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 ਨਹੀਂ।
ਫੜ, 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 ਫੜ।
ਚੱਲ ਆਪਣੀ ਰਹਿਣ ਦੇ।
ਚਲ ਬਾਹਰ।
ਚਲੋ ਨਿਕਲ ਬਾਹਰ, ਕੋਈ ਦਰਵਾਜ਼ਾ ਦਰਵੂਜ਼ਾ ਨਹੀਂ ਖੁੱਲਣਾ ਕੋਈ, ਚਲੋ।
ਆਹਾ, ਮੇਰੀ ਮਾਂ ਨੂੰ ਘਰੋਂ ਕੱਢਿਆ ਤੂੰ। ਮੰਮੀ, ਤੁਸੀਂ ਅੰਦਰ ਆਓ।
ਆਵਾਂਗੀ ਮੈਂ, ਵੇਖੀ ਤੇ ਸਹੀ, ਇਹਦੇ ਛਿੱਤਰ ਹੁਣ ਪਾ ਮਾਰਦੀ ਮੈਂ। ਹੁਣ ਤੇ ਜੁੱਤੀ ਲਾਵਾਂਗੀ, ਵੇਖੀ।
ਨਹੀਂ, ਇਹਨੂੰ ਤਾਂ ਖੜਕਾਉਣਾ ਪੈਣਾ। ਇਹਨਾਂ ਨੂੰ ਰਹਿਣ ਦੇ ਦੋਨਾਂ ਮਾਵਾਂ ਧੀਆਂ ਨੂੰ। ਆ ਜਾ ਭੂਆ, ਤੂੰ ਆ ਜਾ।
ਭਾਬੀ, ਮੈਂ ਤੇ ਨਹੀਂ ਨਾ ਕੁਛ ਕਿਹਾ ਤੁਹਾਨੂੰ।
ਹੌਸਲਾ ਕਰ।
ਨਹੀਂ, ਕਿਹੋ ਜਿਹੀਆਂ ਜਨਾਨੀਆਂ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹਾਂ, ਕੱਢ ਕੇ ਵਿਖਾ।
ਭਾਬੀ, ਮੈਂ ਤੇ ਕਿਹਾ ਨਹੀਂ ਨਾ ਕੁਛ, ਮੈਂ ਤੇ
ਆਪਣੀ ਮਾਂ ਨੂੰ ਸਮਝਾ ਲਾ।
ਕੱਢੋ ਹੁਣ।
ਮੰਮੀ, ਚਲੋ ਤੁਸੀਂ ਵੀ ਮੇਰੀ ਗੱਲ ਸੁਣੋ ਮੰਮੀ।
ਇੱਥੇ ਰਹਿਣਾ ਤੇ ਸਮਝ ਕੇ ਰਹਿਣਾ ਪੈਣਾ ਆ।
ਜੇ ਰਿਸ਼ਤੇਦਾਰੀ ਰੱਖਣੀ ਆ, ਆਵਦੀ ਮਾਂ ਨੂੰ ਵੀ ਸਮਝਾ ਲਾ ਤੇ ਤੂੰ ਵੀ ਸਮਝ ਲੈ। ਠੀਕ ਹੈ ਨਾ, ਜਿਹੇ ਜੀ ਤੋਂ ਮਾਸੀ ਆ।
ਤੁਹਾਡੀ ਭਾਬੀ ਆ, ਹੈਨਾ? ਤੇ ਤੁਸੀਂ ਇਹਨਾਂ ਦੇ, ਤੁਹਾਡੀ ਨਨਾਣ ਆ, ਠੀਕ ਆ, ਆਈ ਆ, ਤੇ ਤੁਸੀਂ ਉਹਨੂੰ ਕੱਢਣ ਦੇ, ਜੇ ਕੱਲ ਨੂੰ ਭਾਬੀ ਨੇ ਹੁਣ ਮੈਨੂੰ ਕੱਢਿਆ ਤੇ ਤੁਹਾਨੂੰ ਦੁੱਖ ਨਹੀਂ ਲੱਗਾ ਵੀ ਮੇਰੀ ਧੀ ਨੂੰ ਬਾਹਰ ਕੱਢਿਆ?
ਆਹ ਕਿੱਡੀ ਸੋਹਣੀ ਗੱਲ ਕੀਤੀ ਐ ਤੂੰ।
ਲੱਗਾ।
ਅਰੇ ਤੇ ਲੈ ਦੇ ਕੇ ਚਲੀ ਗਈ ਆ।
ਮੰਮੀ, ਕੁਛ ਨਹੀਂ ਭੂਆ ਨੇ ਕਿਹਾ, ਸਾਨੂੰ ਸਭ ਪਤਾ ਆ।
ਇਹ ਕਰਦੀ ਆ ਸ਼ਰਾਰਤਾਂ।
ਉਹਨੇ ਕਿੱਡੀ ਸੋਹਣੀ ਗੱਲ ਕੀਤੀ।
ਇਹ ਆ ਕੇ ਕਰਦੀ ਸ਼ਰਾਰਤਾਂ, ਇਹ ਸਿਖਾਉਂਦੀ ਐ ਵਹੁਟੀ ਨੂੰ।
ਮੰਮੀ, ਕੱਲ ਨੂੰ ਜੇ ਤੁਸੀਂ ਮੰਮੀ, ਕੱਲ ਜੇ ਤੁਸੀਂ ਆਪਣੇ ਪੇਕੇ ਜਾਓਗੇ, ਤੁਹਾਡੀ ਭਾਬੀ ਤੁਹਾਨੂੰ ਘਰੋਂ ਏਦਾਂ ਕੱਢੇਗੀ ਤੇ ਫੇਰ?
ਤੇ ਉਹ ਹੱਥਾਂ ਪੱਥੀਂ ਪੈਂਦੀ ਐ।
ਐਂ ਪੈਣੀਆਂ।
ਹਾਂ।
ਉਹ ਤੇ ਗੱਲ ਸਹੀ ਐ, ਮੈਂ ਸੱਚੀ ਕਹਿੰਦੀ ਆਂ।
ਤੇ ਮੰਮੀ ਫੇਰ ਇਹ ਗੱਲ ਮੰਮੀ ਗਲਤ ਆ ਆਪਣੀ।
ਨਹੀਂ, ਪਰ ਉਹਦੀ ਵੀ ਤੇ ਗਲਤੀ ਸੀ ਨਾ, ਹੁੰਦੀ ਤੈਨੂੰ ਕਹਿੰਦੀ ਆ।
ਚਲੋ ਮੰਮੀ, ਸਹਿ ਸੁਭਾ ਕੇ ਕਿਸੇ ਨੂੰ ਕਹਿ ਹੀ ਲਈਦਾ, ਤੁਸੀਂ
ਇਹਨੂੰ ਸਮਝਾ, ਇਹਦੇ ਖੋਪੜੀ ਚ ਪਾ ਵੀ ਉਹਨੇ ਮੈਨੂੰ ਭੂਆ ਨੇ ਤੇ ਮੈਂ ਪਿਆਰ ਦਿੱਤਾ, ਮੈਂ ਕਿਹਾ ਕਦੋਂ ਆਈ? ਹੋਰ ਮੈਂ ਤੇਰਾ ਕੀ ਲਾਹ ਲਿਆ?
ਕੁਛ ਵੀ ਨਹੀਂ ਭੂਆ, ਬਸ ਮੰਮੀ ਨੂੰ ਗੱਲ ਚੁੱਕਣਾ ਹੀ ਆਂਦੀ ਆ। ਮੰਮੀ ਨੇ ਫਟ ਗੱਲ ਚੁੱਕ।
ਇਹਨੂੰ ਸਮਝਾ, ਤੂੰ ਤਾਂ ਸੋਹਣੀਆਂ ਗੱਲਾਂ ਕਰਦੀ।
ਹਾਏ, ਮੇਰੀ ਕੁੜੀ ਨੂੰ ਕਹਿ ਤਾ, ਹਾਏ ਭਾਬੀ, ਤੁਸੀਂ ਰੋਟੀ ਬਣਾਓ, ਮੈਂ ਭੂਆ ਨੂੰ ਪਾ ਕੇ।
ਚੱਲ ਕੋਈ ਨਹੀਂ, ਹੁਣ ਆਪਣੀ ਵੱਟ ਤੇ ਨਹੀਂ ਜਾਣੀ।
ਨਹੀਂ ਮੰਮੀ, ਮੈਂ ਤੇ ਆਣਾ ਜਾਣਾ।
ਉਹ ਹੋ ਗਈ ਸਿੱਧੀ ਹੁਣ, ਹੁਣ ਵੱਟ ਤੇ ਨਹੀਂ ਜਾਣੀ ਆਪਣੀ। ਤੇ ਹੁਣ ਹੋ ਗਈ ਸਿੱਧੀ ਤੇ ਕੋਈ ਗੱਲ ਨਹੀਂ, ਹੈ ਨਾ?
ਮੰਮੀ,
ਆਪੇ ਉੱਜੜ ਜੂਗੀ, ਚਲੀ ਜੂਗੀ, ਰਹਿ ਕੇ ਚਾਰ।
ਲੋ ਮੰਮੀ।
ਇਹ ਨਹੀਂ ਸੁਧਰ ਸਕਦੀ, ਇਹ ਨਹੀਂ ਸੁਧਰ ਸਕਦੀ।
ਮੰਮੀ, ਤੁਸੀਂ ਸੋਚਿਆ ਵੀ ਕਰੋ ਵੀ ਕੱਲ ਨੂੰ ਮੇਰੀਆਂ ਭਰਜਾਈਆਂ ਵੀ ਤੇ ਮੇਰੇ ਨਾਲ ਇਹੀ ਗੱਲ ਕਰਨਗੀਆਂ ਤਾਂ।
ਤੇ ਮੈਂ ਤਾਂ ਕੱਢੂੰਗੀ ਉਹ, ਮੈਂ ਤਾਂ ਅੱਜ ਵੀ ਕੱਢੀ ਹੈ ਤੇ ਕੱਲ ਨੂੰ ਵੀ ਕੱਢੂੰਗੀ ਫਿਰ।
ਭਾਬੀ, ਮੇਰੇ ਵੱਲੋਂ ਤਾਂ ਕੋਈ ਨਹੀਂ, ਮੈਂ
ਆ ਫਿਰ ਆਪਦੀ ਮਾਂ ਨੂੰ ਸਮਝਾ ਲਾ, ਸਾਨੂੰ ਨਹੀਂ ਪਤਾ। ਨਹੀਂ, ਇਹਨੂੰ ਨਾਲ ਲੈ ਜਾ।
ਚੱਲ ਕੋਈ ਗੱਲ ਨਹੀਂ ਅਮਰਜੀਤ, ਠੰਡੀ ਹੋ ਜਾ, ਕੋਈ ਗੱਲ ਨਹੀਂ, ਕੋਈ ਨਾ, ਕੋਈ ਗੱਲ ਨਹੀਂ, ਠੰਡੀ ਹੋ, ਠੰਡੇ ਦਿਮਾਗ ਨਾਲ ਗੱਲ ਕਰ।
ਨਹੀਂ, ਹੁਣ ਤੁਹਾਡੀ ਭੈਣ ਆਉਣ ਵਾਲੀ ਆ, ਹੁਣ ਉਹਦੇ ਨਾਲ ਇਹੀ ਸਲੂਕ
ਨਹੀਂ।
ਐ ਭੂਆ ਆਏਗੀ, ਮਾਸੀ ਆਏਗੀ ਤੇ ਮਾਸੀ ਨੂੰ ਵੀ ਕੱਢਿਓ, ਮੈਂ ਤੇ ਕਹਿੰਦੀ ਆ। ਪਤਾ ਤੇ ਲੱਗੇ।
ਸੁਣ ਲੈ।
ਨਹੀਂ, ਨਹੀਂ, ਮਾਸੀ ਨੇ ਕਿਤੇ ਉਹ ਕੁਝ ਉਹਨੇ ਵੰਡਾ ਲੈਣਾ ਜਾਂ ਲੈ ਜਾਣਾ?
ਨਹੀਂ, ਭੂਆ ਨੇ ਕੀ ਵੰਡਾ ਲੈਣਾ ਸੀ?
ਉਹਨੇ ਇਹ ਤੇ ਚੱਲ ਜੋ ਵੀ ਕੁਛ ਕਰਦੀ ਐ, ਮੈਨੂੰ ਪਤਾ ਹੀ ਆ, ਪਰ ਉਹਨੇ ਤੇ ਨਹੀਂ ਕੁਛ ਲੈ ਜਾਣਾ, ਉਹਨੇ ਤੇ ਡੰਗ ਦੀ ਟਿੱਕੀ।
ਉਹਨੇ ਵੀ ਕੁਛ ਨਹੀਂ ਲੈ ਜਾਣਾ, ਉਹ ਚਾਦਰ ਮਿਲਣ ਆਉਂਦੀ ਆ।
ਮੇਰੀ ਗੱਲ ਸੁਣੋ, ਮੈਂ ਚਾਹ ਭੂਆ ਜੋਗੀ ਰੋਟੀ ਬਣਾ ਕੇ ਹਾਂ, ਤੁਸੀਂ ਮੰਮੀ ਮੇਰਾ ਵੀ ਦਿਮਾਗ ਖਰਾਬ ਕਰਦੇ।
ਹਾਂ, ਤੂੰ ਬਣਾ ਰੋਟੀ।
ਮੈਂ ਤੇ ਡੇਢ ਮਹੀਨਾ ਹੋ ਗਿਆ ਹੈ ਭਾਬੀ ਨੂੰ ਵੀ, ਅੱਜ 20 ਦਿਨ ਹੋ ਗਏ ਮੈਨੂੰ ਆਈ ਨੂੰ।
ਹਾਂ।
ਆਹੋ, ਉਹਦਾ ਵੀ ਪੂੰਝਾ ਜਿਹਾ ਪਟਵਾਇਆ ਈ।
ਆਹੋ, ਮੇਰਾ ਵੀ
ਆਪਣਾ ਵੀ
ਅੜੀਏ ਗੱਲਾਂ ਨਹੀਂ ਚੰਗੀਆਂ ਕਰਦੀ।
ਮੰਮੀ, ਸਾਰੇ ਭੂਆ ਸਹੀ ਸਹੀ ਆ।
ਵਹੁਟੀ ਨੂੰ ਖਰਾਬ ਕਰਦੀ, ਹੋਰ ਨਹੀਂ ਕੁਛ ਗੱਲ ਹੈ।
ਵਹੁਟੀ ਨੂੰ ਕੀ ਖਰਾਬ ਕਰਦੀ ਹੈ ਮੰਮੀ ਜੀ?
ਮੇਰੀ
ਜਿਹੋ ਜਿਹੀ ਤੁਸੀਂ ਸਿੱਖਿਆ ਦੋਗੇ ਵਹੁਟੀ ਨੂੰ, ਉਹੋ ਜਿਹੀ ਉਹ ਆਊਗੀ, ਠੀਕ ਹੈ ਨਾ? ਉਹਨੇ ਤਾਂ ਕਦੇ ਕਦਾਈ ਆਉਣਾ ਹੁੰਦਾ, ਤੁਹਾਡੇ ਕੋਲ ਤਾਂ ਮੈਂ ਸਦਾ ਰਹਿੰਦੀ ਆ।
ਚੱਲ ਕਰੋ।
ਜੇ ਅੱਜ ਤੂੰ ਕਰੇਂਗੀ ਤਾਂ ਮੈਂ ਵੀ ਕੱਲ ਨੂੰ ਤੇਰੀ
ਚੱਲ ਕੋਈ ਨਾ, ਛੱਡ, ਕੋਈ ਨਹੀਂ, ਹੈ ਨਾ? ਵੈਸੇ ਵੀ ਇਹਨੂੰ ਕੱਢ ਕੁੱਢ ਦਿੰਦੇ ਨੇ ਘਰੋਂ, ਦੁਖੀ ਸੁਖੀ ਹੁੰਦੀ ਹੈ ਤੇ ਆ ਜਾਂਦੀ। ਚੱਲ ਕੋਈ ਨਾ, ਕੋਈ ਗੱਲ ਨਹੀਂ।
ਮੰਮੀ, ਤੁਹਾਡੀ ਸੋਚ ਫੇਰ। ਮੰਮੀ, ਮੇਰੀ ਗੱਲ ਆਹੋ।
ਕੁੜੀ ਉਹ ਬਦਲਦੀ ਨਹੀਂ ਇਹਦੀ ਸੋਚ। ਹੈਂ? ਮੈਂ ਕੀ ਹੁੰਨੀ ਹੈ?
ਆਹੋ।
ਚੱਲ ਕੋਈ ਨਹੀਂ, ਰਹਿ ਜਾਣ, ਮੇਰੇ ਵੱਲੋਂ 6 ਮਹੀਨੇ ਰਵੇ, ਕੋਈ ਗੱਲ ਨਹੀਂ, ਰਹਿ
ਛੱਡੇ ਆਣ ਜੀ।
ਅੱਜ ਤੋਂ ਬਾਅਦ ਮੰਮੀ ਜੀ ਬੋਲਣਾ ਨਹੀਂ ਹੈਗਾ।
ਕੋਈ ਨਹੀਂ, ਕੋਈ ਨਹੀਂ, ਨਹੀਂ ਬੋਲਦੇ, ਕੋਈ ਗੱਲ ਨਹੀਂ।
ਮੰਮੀ, ਤੁਸੀਂ ਭੂਆ ਦੀਆਂ ਨੂੰਹਾਂ ਨੂੰ ਚੱਕ ਕੇ ਫੋਨ ਕਰਤਾ, ਠੀਕ ਹੈ?
ਹਾਂ, ਬਸ।
ਹੁਣ ਭਾਬੀ ਨੇ ਮੈਨੂੰ ਘਰੋਂ ਧੱਕੇ ਮਾਰ ਕੇ ਕੱਢਿਆ ਤੇ ਅੱਜ ਮੇਰੀ ਕੁੜੀ ਜਾ ਕੇ ਆਪਣੇ
ਤੇ ਮੈਂ ਫੋਨ ਕਰਨਾ ਨਹੀਂ ਸੀ? ਉੱਥੇ ਇਹ ਕੁਝ ਕਰਕੇ ਆਉਂਦੀ ਆ, ਤੂੰ ਨਹੀਂ ਸਮਝਦੀ।
ਲੈ, ਵੇਖ ਲਾ ਭਾਬੀ, ਹਜੇ ਵੀ ਦਿਮਾਗ 'ਚ
ਇਹ ਜਿੱਦਣ ਨਾ ਇਹਦੀਆਂ ਭਰਜਾਈਆਂ ਨੇ ਇਹਨੂੰ ਧੱਕੇ ਮਾਰੇ ਨਾ ਸੰਦੀਪ, ਪਤਾ ਉਦੋਂ ਲੱਗਣਾ, ਕੋਈ ਗੱਲ ਨਹੀਂ। ਬਸ ਅਸੀਂ ਹਾਰੇ ਜਿੱਤੀ, ਇਹ ਨਹੀਂ ਹਾਰ ਸਕਦੀ।
ਤੂੰ ਤਾਂ ਵਧੀਆ
ਨਹੀਂ, ਭੂਆ ਦੀਆਂ ਨੂੰਹਾਂ ਨੂੰ ਫੋਨ ਕਰਤਾ ਤੇ ਮੇਰੀ ਕੁੜੀ ਮੇਰੇ ਨਾਲ ਆਈ ਸੀ ਤੇ ਲੈ ਕੇ ਮੈਂ ਨਾਲ ਹੀ ਜਾਣੀ ਸੀ ਜੇ ਭਾਬੀ ਨੇ ਮੈਨੂੰ ਕੱਢਿਆ ਸੀ।
ਸੁਧਰ ਜਾ, ਚੰਗੀ ਹੋ ਜਾ।
ਤੇ ਕੁੜੀ ਨੇ ਜਾ ਕੇ ਆਪਣੇ ਚਾਚੇ ਦਾਦਿਆਂ ਨੂੰ ਦੱਸਣਾ ਨਹੀਂ ਸੀ ਵੀ ਮੇਰੀ ਮੰਮਾ ਨੂੰ ਤੇ ਮੇਰੀ ਮਾਮੀ ਨੇ ਘਰੋਂ
ਹੁਣ ਵੀ ਤੇ ਦੱਸੂਗੀ ਕਿ ਮੰਮਾ ਨੂੰ ਛਿੱਤਰ ਨਾਨੀ ਨੂੰ ਪਿਆ।
ਹੁਣ ਵੀ ਤੇ ਦੱਸੇਗੀ। ਆਹੋ।
ਦੱਸੂਗੀ ਨਾ ਜਾ ਕੇ ਹੁਣ।
ਦੱਸੇਗੀ ਜਾ ਕੇ ਸਾਰੀ।
ਚੱਲ ਭੈਣਾ, ਦੱਸੇਗੀ ਨਹੀਂ, ਚੁੱਪ ਕਰਨੀ, ਸ਼ਾਂਤੀ ਕਰ। ਸਾਰੇ ਸ਼ਾਂਤੀ ਹੋ ਗਏ ਨੇ, ਤੂੰ ਵੀ ਹੋ ਜਾ ਭੈਣੇ।
ਮੰਮੀ ਸੁਧਰ
ਤੂੰ ਅਜੇ ਵੀ ਪੂਲੇ ਬਾਲੀ ਹੁੰਦੀ ਹੈ। ਹਾਂ।
ਚੱਲ ਭਾਬੀ, ਮੰਮੀ ਨੇ ਨਹੀਂ
ਇਹਨੇ ਨਹੀਂ ਸੁਧਰਨਾ ਹੈਗਾ।
ਸੁਧਰਨਾ, ਮੈਂ ਹੁਣ ਇਹਦੇ ਪੈਰਾਂ 'ਚ ਡਿੱਗ ਪਾਂ? ਚੱਲ। ਤੇਰੇ ਡਿੱਗ ਪੈਨੀ ਆ।
ਤੁਹਾਡੀ ਗੱਲ ਨੂੰ ਕੀ ਡਰ?
ਅਸੀਂ ਤੇ ਕਹਿੰਦੇ ਹੀ
ਤੇਰੇ ਡਿੱਗ ਪੈਨੀ, ਉਹਦੇ ਤੇ ਕੀ ਡਿੱਗ ਪਾਂਗੀ ਤੇ।
ਭੂਆ ਜੀ, ਤੁਸੀਂ ਛੱਡ ਦੋ ਖਹਿੜਾ।
ਚੱਲ ਕੋਈ ਨਾ, ਮੈਂ ਪੁੱਤ ਛੱਡ।
ਹਾਂ, ਚਲੋ ਤੁਸੀਂ
ਚਲੋ ਤੁਸੀਂ ਅੰਦਰ ਚਲੋ, ਮੈਂ ਰੋਟੀ ਪਾਣੀ ਦੀ।
ਸੰਦੀਪ, ਰੋਟੀ ਪਾਣੀ ਬਣਾ। ਮੰਮੀ ਨੇ ਤਾਂ
ਮੈਂ ਪਤਾ ਨਹੀਂ ਕਿੱਧਰ ਚਲੀ।